ਜਦ ਜੂਨ ਮਹੀਨਾ ਆਉਂਦਾ ਏ, ਮੇਰੇ ਅੱਗ ਜਿਗਰ ਨੂੰ ਲਾਉਂਦਾ ਏ, ਮੈਨੂੰ ਯਾਦ ਸਤਾਵੇ ਸੰਤਾਂ ਦੀ, ਦਿਲ ਰੋਂਦਾ ਤੇ ਕੁਰਲਾਉਂਦਾ ਏ। ਮੈਂ ਕਿਵੇਂ ਭੁਲਾਵਾਂ ਦਿਲ ਵਿੱਚੋਂ ਉਸ ਖੌਫਨਾਕ ਜਿਹੇ ਮੰਜ਼ਰ ਨੂੰ, ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਿਮੰਦਰ ਨੂੰ। ਉਹ ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਿਮੰਦਰ ਨੂੰ। ਮੈਨੂੰ ਨੀਂਦ ਰਾਤ ਨੂੰ ਆਉਂਦੀ ਨਾ, ਬਸ ਟੈਂਕਾਂ ਗੋਲੇ ਦਿਸਦੇ ਨੇ, ਮੈਨੂੰ ਦਿਸਦਾ ਖੂਨ ਸ਼ਹੀਦਾਂ ਦਾ, ਫੱਟ ਅੱਲੇ ਅੱਲੇ ਰਿਸਦੇ ਜਿਉਂ। ਮੈਨੂੰ ਲਾਲ ਸਰੋਵਰ ਦਿਸਦਾ ਏ, ਅੱਗ ਲੱਗ ਜੇ ਮੇਰੇ ਅੰਦਰ ਨੂੰ, ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਿਮੰਦਰ ਨੂੰ। ਉਹ ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਿਮੰਦਰ ਨੂੰ।
N R I today channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਵਰ ਫੋਰਗੇਟ ਉੱਨੀ ਸੌ ਚੁਰਾਸੀ, ਉੱਨੀ ਸੌ ਚੁਰਾਸੀ ਨਾ ਭੁੱਲਣਯੋਗ ਨਾ ਬਖਸ਼ਣਯੋਗ। ਇਹ ਇੱਕ ਐਸਾ ਸਾਲ ਜਿਹਦੀਆਂ ਝਰੀਟਾਂ ਹਰੇਕ ਪੰਜਾਬੀ ਦੇ, ਹਰੇਕ ਸਿੱਖ ਦੇ ਮਨ ਦੇ ਉੱਤੇ ਐਸੀਆਂ ਪਈਆਂ ਨੇ ਕਿ ਅਜੇ ਤੱਕ ਇਹ ਜ਼ਖਮ ਰਿਸਦੇ ਨੇ। ਚਾਲੀ ਸਾਲ ਤੋਂ ਵੱਧ ਸਮਾਂ ਹੋ ਗਿਆ, ਪਰ ਇਹ ਚੁਰਾਸੀ ਦੀਆਂ ਚੀਸਾਂ ਖਤਮ ਨਹੀਂ ਹੋਈਆਂ। ਗਾਇਕ ਕਲਾਕਾਰਾਂ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਜੂਨ ਉੱਨੀ ਸੌ ਚੁਰਾਸੀ ਟਾਈਟਲ ਦੇ ਕੇ ਇੱਕ ਐਸਾ ਖੂਬਸੂਰਤ ਗੀਤ ਲਿਖਿਆ ਕਿ ਜਦੋਂ ਉਹ ਗੀਤ ਸੁਣਦੇ ਹਾਂ ਤੇ ਉੱਨੀ ਸੌ ਚੁਰਾਸੀ ਅੱਖਾਂ ਦੇ ਅੱਗੇ ਘੁੰਮਣ ਲੱਗ ਪੈਂਦੀ ਹੈ। ਆਓ ਤੁਹਾਨੂੰ ਮਿਲਵਾਉਂਦੇ ਹਾਂ ਉਹਨਾਂ ਮਾਣ ਮੱਤੇ ਗਾਇਕਾਂ ਦੇ ਨਾਲ। ਮੇਰੀ ਮੁਰਾਦ ਆ ਰਮੀ ਰੰਧਾਵਾ ਜੀ ਤੇ ਪ੍ਰਿੰਸ ਰੰਧਾਵਾ ਜੀ। ਅੱਜ ਇਹਨਾਂ ਨਾਲ ਉਹਨਾਂ ਦੇ ਇਸ ਨਵੇਂ ਰਿਲੀਜ਼ ਹੋਏ ਗੀਤ ਬਾਰੇ ਗੱਲ ਕਰਦੇ ਹਾਂ ਜਿਹਦਾ ਟਾਈਟਲ ਹੀ ਜੂਨ ਚੁਰਾਸੀ ਰੱਖਿਆ। ਸਭ ਤੋਂ ਪਹਿਲਾਂ ਰਮੀ ਰੰਧਾਵਾ ਜੀ, ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗਾ ਭਈ ਕਿਵੇਂ ਇਹ ਦਿਮਾਗ 'ਚ ਆਇਆ ਭਈ ਕਈ ਸਾਲ ਹੋ ਗਏ ਤੁਹਾਨੂੰ ਗਾਉਂਦਿਆਂ, ਭਈ ਜੂਨ ਚੁਰਾਸੀ ਦੇ ਉੱਤੇ ਇਹ ਗੱਲ ਜਿਹੜੀ ਆ ਕੀਤੀ ਜਾਵੇ?
ਹਾਂਜੀ ਹਾਂਜੀ। ਮੈਂ ਪੱਖੋਕੇ ਸਾਹਿਬ ਜਦੋਂ ਮਤਲਬ ਕਿ ਸ਼ੁਰੂ ਤੋਂ ਜਦੋਂ ਯੂਨੀਵਰਸਿਟੀਆਂ ਕਾਲਜ ਤੋਂ ਮੈਂ ਪੜ੍ਹਦਾ ਆ ਰਿਹਾ ਜਦੋਂ ਪ੍ਰੋਫੈਸ਼ਨਲ ਲਾਈਨ ਦੇ ਵਿੱਚ ਆਏ, ਮੈਂ ਪੜ੍ਹਿਆ ਬਹੁਤ ਇਸ ਚੀਜ਼ ਬਾਰੇ।
ਜੀ,
ਮੈਂ ਸਟੇਜਾਂ 'ਤੇ ਵੀ ਚੁਰਾਸੀ ਦੀ ਗੱਲ ਕਰਦਾ ਅਤੇ ਮੈਂ ਵਿੱਚ ਗਾਣੇ ਵੀ ਬੋਲਦਾ ਹਾਂ।
ਓਕੇ ਓਕੇ
ਕੁਝ ਜਿਹੜੇ ਮੇਰੇ ਗਾਣੇ, ਕੁਝ ਲੋਕ ਤੱਥ ਇੱਦਾਂ ਦੇ ਹੁੰਦੇ ਨੇ, ਜਿੱਥੇ ਮਾੜੀਆਂ ਸਿਆਸਤਾਂ ਦਾ ਜ਼ੋਰ ਪੈ ਜਾਵੇ ਉੱਥੇ ਮਾਪੇ ਸਿਵੇ ਸੇਕਣ ਜਵਾਨ ਪੁੱਤਾਂ ਦੇ, ਬਣਿਆ ਮੁਕਾਬਲਾ ਸੀ ਪੋਹ ਦੀ ਰਾਤ 'ਚ, ਹੈ ਨਾ, ਪੁਲਸੀਏ ਲਾਸ਼ ਸੁੱਟ ਗਏ ਕਮਾਦ 'ਚ।
ਜੀ, ਠੀਕ, ਵਾਹ,
ਮਤਲਬ ਕਿ ਇਹ ਮੈਂ ਇਹ ਮੇਰਾ ਰੈਗੂਲਰ ਚੀਜ਼ਾਂ ਚੱਲਦੀਆਂ ਰਹੀਆਂ ਨੇ। ਫਿਰ ਇਸ ਵਾਰ ਸੋਚਿਆ ਕਿ ਮੈਂ ਜਦੋਂ ਆਪਾਂ ਜੇ ਗੱਲ ਸਮਾਜ 'ਚ ਰੱਖਦੇ ਹਾਂ, ਹੈ ਨਾ, ਇਹ ਸਾਡਾ ਕਲਾਕਾਰ ਦਾ ਫਰਜ਼ ਬਣਦਾ ਆ ਕਿ ਜੋ ਸਮਾਜ ਵਿੱਚ ਹੋ ਰਹੀਆਂ ਕੁਰੀਤੀਆਂ ਜਾਂ ਇਤਿਹਾਸ ਵਿੱਚ ਬੀਤ ਚੁੱਕੀਆਂ ਚੀਜ਼ਾਂ, ਜੋ ਵੀ ਚੀਜ਼ਾਂ ਬੀਤੀਆਂ ਨੇ, ਆਪਾਂ ਉਹਨੂੰ ਆਉਣ ਵਾਲੀਆਂ ਪੀੜ੍ਹੀਆਂ ਲਈ ਜਾਂ ਹੁਣ ਮੌਜੂਦਾ ਯੂਥ ਲਈ ਆਪਾਂ ਉਹਨਾਂ ਨੂੰ ਸਾਹਮਣੇ ਪੇਸ਼ ਕਰ ਸਕੀਏ।
ਓਕੇ, ਹੂੰ ਹੂੰ
ਇਸ ਕਰਕੇ ਮੈਂ ਸੋਚਿਆ ਕਿ ਜੇ ਚੀਜ਼ ਲੋਕਾਂ ਸਾਹਮਣੇ ਪੇਸ਼ ਕਰਨੀ ਹੈ ਨਾ, ਫਿਰ ਬੇਖੌਫ ਹੋ ਕੇ ਸਿੱਧੀ ਤਰੀਕੇ ਨਾਲ ਪੇਸ਼ ਕਰਨੀ ਹੈ ਕਿ ਇਕੱਲੀ ਇਕੱਲੀ ਚੀਜ਼ ਦੀ ਸਮਝ ਲੋਕਾਂ ਨੂੰ ਆਵੇ।
ਠੀਕ।
ਵੀਡੀਓ ਤੁਸੀਂ ਵੇਖਿਓ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਜੂਨ ਚੁਰਾਸੀ ਦੇ ਵਿੱਚ ਬਹੁਤ ਘੱਟ ਵੀਡੀਓ ਬਣੀਆਂ ਹੋਣਗੀਆਂ ਇਸ ਟੌਪਿਕ ਦੇ ਉੱਤੇ।
ਠੀਕ।
ਮੈਂ ਸਿੱਧੇ ਤੌਰ 'ਤੇ ਬਣਾਈ ਆ।
ਠੀਕ।
ਜੇ ਰੇਪ ਹੋਇਆ ਆ ਜਾਂ ਬੱਚਿਆਂ ਨੂੰ ਚੁੱਕ ਕੇ ਅਨਕਾਊਂਟਰ ਕੀਤੇ ਗਏ ਆ, ਬੇਗੁਨਾਹ ਲੋਕ ਜਿਹੜੇ ਖਾਲਸਾ ਕਾਲਜ ਯੂਨੀਵਰਸਿਟੀਆਂ ਦੇ ਚੁੱਕ ਕੇ ਜਿਹੜੇ ਜਿਹਨਾਂ ਨੂੰ ਐਨਕਾਊਂਟਰ ਕੀਤਾ ਗਿਆ, ਬੇ ਜਿਨ੍ਹਾਂ ਦਾ ਕੋਈ ਇਸ ਚੀਜ਼ ਨਾਲ ਲੈਣਾ ਦੇਣਾ ਨਹੀਂ ਸੀ, ਕਿ ਸਿਰਫ ਇੱਕ ਨਸਲਕੁਸ਼ੀ ਮੇਰਾ ਮੰਨਣਾ ਆ ਸਿੱਖਇਜ਼ਮ ਦੀ ਜਿਹੜੀ ਜੋ ਚਲੋ ਸਿੱਖ ਇੱਕ ਹੈ ਹੀ, ਉਹਨਾਂ ਦਾ ਸਿੱਖੀ ਸਿਧਾਂਤ ਹੀ ਇੱਕ ਸ਼ਹਾਦਤ ਦੇਣਾ ਆ, ਸਿਰ ਦੇਣਾ ਆ, ਪਰ ਇਹ ਜਿਹੜੀ ਆ ਇਹ ਇਹ ਨਸਲਕੁਸ਼ੀ ਹੋਈ ਆ ਵਿਉਂਤ ਕਰਕੇ, ਹੈ ਨਾ।
ਹੂੰ ਹੂੰ ਵਾਹ। ਬਿਲਕੁਲ ਬਿਲਕੁਲ। ਹੂੰ
ਏਜੰਸੀਆਂ ਦੇ ਕੰਮ ਨੇ, ਜੋ ਮੈਂ ਪੜ੍ਹਦਾ, ਜੋ ਮੈਂ ਪੜ੍ਹਿਆ ਹੈ ਨਾ, ਜਦੋਂ ਮੈਂ ਨਿਊ ਵਰਲਡ ਆਰਡਰ ਦੀ ਗੱਲ ਕਰਦਾ ਆ ਜਾਂ ਇਹਨਾਂ ਚੀਜ਼ਾਂ ਦੀ ਗੱਲ ਕਰਦਾ, ਇਹਦੇ ਵਿੱਚ ਹੀ ਮਤਲਬ ਚੀਜ਼ਾਂ 'ਚ ਸਭ ਕੁਝ ਘੁੰਮ ਘੁਮਾ ਕੇ ਉੱਥੇ ਹੀ ਆ ਜਾਂਦਾ, ਜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਦੀ ਗੱਲ ਕਰੀਏ ਤੇ।
ਓਕੇ ਓਕੇ।
ਤੇ ਮੇਰਾ ਇਸ ਚੀਜ਼ ਦਾ ਮਤਲਬ ਇਹ ਕਿ ਮੈਂ ਲੋਕਾਂ ਸਾਹਮਣੇ ਜੇ ਚੀਜ਼ ਰੱਖੀਏ ਤੇ ਉਹ ਫਿਰ ਪ੍ਰੋਪਰ ਲੋਕਾਂ ਨੂੰ ਪਤਾ ਲੱਗੇ ਕਿ ਆਪਾਂ ਕਿਸ ਚੀਜ਼ ਬਾਰੇ ਗੱਲ ਕਰ ਰਹੇ ਹਾਂ।
ਹੂੰ
ਕਿਉਂਕਿ ਪੱਖੋਕੇ ਸਾਹਿਬ ਜਿਹੜੇ ਸਾਡੇ ਲੋਕ ਨੇ ਨਾ, ਹਾਂ ਹਾਂ ਹਾਂਜੀ, ਜੇ ਜਿਹੜੇ ਸਾਡੇ
ਹਾਂ, ਇਸ਼ਾਰੇ ਮਾਤਰ 'ਚ ਤੇ ਬੜਿਆਂ ਨੇ ਕੀਤੀਆਂ, ਪਰ ਤੁਸੀਂ ਡਾਇਰੈਕਟ ਗੱਲ ਕਰ ਰਹੇ ਹੋ ਭਈ ਸਿੱਧਾ ਤੁਹਾਡੇ ਮੈਂ ਬੋਲ ਕਲੀਅਰ ਕਰ ਦਿਆਂ ਕਿ ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਮੰਦਰ ਨੂੰ।
ਹਰਿਮੰਦਰ ਨੂੰ,
ਇਹ ਉਹ ਸੱਚਾਈ ਆ ਇਹ ਗੀਤ ਦੇ ਬੋਲਾਂ 'ਚ ਕਿ ਐਸਾ ਕੋਈ ਸ਼ਖਸ ਨਹੀਂ, ਐਸਾ ਕੋਈ ਉਹ ਚਾਹੇ ਉਹ ਹਿੰਦੂ ਆ, ਚਾਹੇ ਉਹ ਸਿੱਖ ਆ, ਚਾਹੇ ਉਹ ਮੁਸਲਿਮ ਆ, ਚਾਹੇ ਉਹ ਕ੍ਰਿਸਚਨ ਆ, ਕਿ ਜਿਹੜਾ ਦਰਬਾਰ ਸਾਹਿਬ ਕਦੀ ਮੱਥਾ ਟੇਕਣ ਗਿਆ ਤੇ ਉਹਨੂੰ ਜੂਨ ਚੁਰਾਸੀ ਯਾਦ ਨਾ ਆਵੇ, ਇਹ ਕਦੀ ਹੋ ਨਹੀਂ ਸਕਦਾ। ਇੱਕ ਤੇ ਹੁੰਦੀ ਆ ਵੀ ਕਿਤੇ ਕਿਤਾਬਾਂ 'ਚ ਪੜ੍ਹ ਲਿਆ ਜਾਂ ਕਿਤੇ ਸੁਣ ਲਿਆ, ਆਪਣੇ ਕਿਤੇ ਆਪਣੇ ਪਰਿਵਾਰ ਦੇ ਵਿੱਚ ਕਿਤੇ ਜੂਨ ਚੁਰਾਸੀ ਦਾ ਕਿਤੇ ਹੈ ਅਸਰ ਜਾਂ ਕਿਤੇ ਕੋਈ ਐਸੀ ਕੋਈ ਘਟਨਾ ਵੀ ਜਿਹੜੀ ਤੁਹਾਡੇ ਪਰਿਵਾਰ ਨੂੰ ਵੀ ਕਿਤੇ ਸੇਕ ਲੱਗਾ ਹੋਵੇ?
ਹਾਂਜੀ, ਨਹੀਂ ਨਹੀਂ ਬਹੁਤ ਬੀਤੀ ਹੈ ਜੀ, ਸਾਡੇ ਨਾਲ ਬਹੁਤ ਕੁਛ ਹੋਇਆ ਆ।
ਅੱਛਾ,
ਮੇਰੇ ਦਾਦਾ ਜੀ ਜਥੇਦਾਰ ਕਸ਼ਮੀਰ ਸਿੰਘ ਅਤੇ ਮੇਰੇ ਫਾਦਰ ਸਾਹਿਬ ਸਰਦਾਰ ਜਸਵੰਤ ਸਿੰਘ, ਸਾਡੇ ਚਾਚਾ ਜੀ ਜਨਾਬ ਕੁਲਦੀਪ ਰੰਧਾਵਾ, ਹੈ ਨਾ, ਇਹਨਾਂ ਨੂੰ ਮੇਰੇ ਫਾਦਰ ਸਾਹਿਬ ਨੂੰ, ਦਾਦਾ ਜੀ ਨੂੰ ਅਤੇ ਚਾਚਾ ਜੀ ਨੂੰ ਅਤੇ ਤਾਇਆ ਜੀ ਨੂੰ, ਇਹਨਾਂ ਨੂੰ ਥਰਡ ਡੀਜੀ ਟੌਰਚਰ ਕੀਤਾ ਗਿਆ ਆ ਅਜਨਾਲੇ ਵਿੱਚ ਥਾਣੇ ਦੇ ਵਿੱਚ।
ਓਕੇ, ਜੀ ਜੀ, ਓਕੇ। ਅੱਛਾ, ਕੀ ਸ਼ੱਕ ਸੀ ਇਹਨਾਂ ਨੂੰ?
ਇਹ ਉਸ ਟਾਈਮ 'ਤੇ ਇਹੋ ਜਦੋਂ ਗਤੀਵਿਧੀਆਂ ਹੁੰਦੀਆਂ ਨੇ ਚਲੋ, ਹਾਂ ਹਾਂਜੀ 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 ਬਸ ਇਹ ਵੇਖੋ, ਚਲੋ ਇਹਨਾਂ ਦੇ ਆਪਾਂ ਕਹਿ ਦਿੰਦੇ ਅੱਜ ਕਿਸੇ ਕਹਿ ਦਿੰਦੇ ਕਿ ਲਿੰਕ ਹੈ ਨਾ, ਉਦੋਂ ਤਾਂ ਬੇਗੁਨਾਹ ਲੋਕਾਂ ਨੂੰ ਚੁੱਕ ਚੁੱਕ ਮਾਰੀ ਗਏ।
ਆ ਵੀ ਕਿਤੇ ਨਾ ਕਿਤੇ ਇਹਨਾਂ ਨਾਲ ਲਿੰਕ ਹੈਗੇ ਨੇ, ਕੋਈ ਸੱਜਣ ਮਿੱਤਰ ਨਾਲ ਪੜ੍ਹਦੇ ਪੁੜਦੇ ਵੀ ਖਾੜਕੂ ਬਣੇ ਹੁੰਦੇ ਆ। ਠੀਕ ਹੈ, ਹਾਂ
ਬਸ ਉਹਨਾਂ ਦਾ ਮਤਲਬ ਹੀ ਇਹੀ ਕਿ ਆਉਣ ਵਾਲੀਆਂ ਜਿਹੜੀਆਂ ਸਿੱਖਇਜ਼ਮ ਦੀਆਂ ਨਸਲਾਂ ਨੇ ਨਾ, ਉਹਨਾਂ ਨੂੰ, ਕਿਉਂਕਿ ਪ੍ਰਵੇਸ਼ ਦਵਾਰ ਆ, ਮੱਥਾ ਹੀ ਅਸੀਂ ਮਾਝੇ ਵਾਲੇ ਲਾਉਂਦੇ ਰਹੇ ਹਾਂ, ਮੱਥਾ ਹੀ ਅਸੀਂ ਪੰਜਾਬੀ ਲਾਉਂਦੇ ਹਾਂ।
ਬਿਲਕੁਲ, ਹੂੰ ਹੂੰ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਪਹਿਲੋਂ ਸੰਤਾਲੀ ਸੰਤਾਲੀ 'ਚ ਅਸੀਂ ਕਿਉਂ ਉਜੜੇ, ਇੱਕ ਸੋਚਣ ਵਿਚਾਰ ਵਾਲੀ ਗੱਲ ਆ।
ਠੀਕ। ਹੂੰ
ਫਿਰ ਚੁਰਾਸੀ 'ਚ ਕਿਉਂ ਉਜੜੇ, ਫਿਰ ਉਸ ਤੋਂ ਬਾਅਦ ਹੁਣ ਜੋ ਨਸ਼ਿਆਂ ਦਾ ਹੜ੍ਹ ਹੈ ਪੰਜਾਬ 'ਚ ਕਿਉਂ ਜ਼ਿਆਦਾ, ਕਿਉਂ ਨੌਜਵਾਨੀ ਪੰਜਾਬ 'ਚ ਖਤਮ ਹੋ ਰਹੀ ਹੈ?
ਹੂੰ
ਬੜੀ ਸੋਚਣ ਦੀਆਂ ਗੱਲਾਂ ਨੇ। ਸਾਨੂੰ ਪੜ੍ਹਨ ਨਹੀਂ ਦਿੱਤਾ ਗਿਆ, ਸਾਡੀ ਘਾਟ ਆ, ਸਾਡਾ ਇਤਿਹਾਸ ਆਪਾਂ ਨਹੀਂ ਜਾਣਦੇ ਆਪਣਾ। ਪੱਖੋਕੇ ਸਾਹਿਬ ਅਸਲ 'ਚ ਪੰਗਾ ਇੱਥੋਂ ਪੈਂਦਾ ਆ ਕਿ ਜਿਹੜੀਆਂ ਕੌਮਾਂ ਆਪਣਾ ਇਤਿਹਾਸ, ਆਪਣਾ ਸੱਭਿਅਤਾ, ਆਪਣਾ ਸਭ ਮਾਂ ਬੋਲੀ ਨਹੀਂ ਨਾ ਜਾਣਦੀਆਂ, ਜਿਹਨੂੰ ਸਮਝ ਨਹੀਂ ਸਕਦੀਆਂ, ਉਹ ਅੱਜ ਵੀ ਮੁੱਕੀਆਂ ਤੇ ਉਹ ਕੱਲ੍ਹ ਵੀ ਮੁੱਕੀਆਂ ਨੇ।
ਬਿਲਕੁਲ। ਹੂੰ ਮੈਂ ਤੇ ਸਮਝਣਾ ਵੀ ਕਲਾਕਾਰ ਤੇ ਆਪਣੇ ਰੰਗ ਰਾਗ 'ਚ ਮਸਤ ਹੁੰਦੇ ਨੇ, ਪਰ ਕਿਤੇ ਨਾ ਕਿਤੇ ਤੁਸੀਂ ਚਿੰਤਤ ਹੋ ਫਿਰ ਇਹਦਾ ਮਤਲਬ ਪੰਜਾਬ ਲਈ, ਪੰਜਾਬੀਅਤ ਲਈ ਔਰ ਆਪਣੀ ਨੌਜਵਾਨ ਪੀੜ੍ਹੀ ਲਈ।
ਨਹੀਂ ਨਹੀਂ ਮੈਂ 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 ਤੁਹਾਨੂੰ ਕਿਹਾ ਕਿ ਮੈਂ ਜਦੋਂ ਯੂਨੀਵਰਸਿਟੀਆਂ ਤੋਂ ਮੈਂ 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 ਚੀਜ਼ ਹੀ ਇਸੇ ਪੰਜਾਬ ਕਰਕੇ ਹੀ ਕੀਤੀ, ਕਿਉਂਕਿ ਮੇਰਾ ਮੋਹ ਹੈ ਪੰਜਾਬ ਦੇ ਨਾਲ ਬਹੁਤ ਜ਼ਿਆਦਾ।
ਓਕੇ
ਮੇਰਾ ਚਾਹੇ ਪ੍ਰਿੰਸ ਦਾ ਹੋਵੇ, ਚਾਹੇ ਚਾਚਾ ਜੀ ਦਾ, ਹੈ ਨਾ, ਕਿ ਅਸੀਂ ਗਾਇਕੀ ਤਾਂ ਹੀ ਤੁਹਾਡੇ ਸਾਹਮਣੇ, ਤੁਸੀਂ ਸਾਡੇ ਆਪਣੇ ਮਾਝੀ ਏਰੀਏ ਦੇ ਹੋ, ਹੈ ਨਾ, ਤੁਸੀਂ ਸ਼ੁਰੂ ਤੋਂ ਜਾਣਦੇ ਹੋ ਚਾਚਾ ਜੀ ਉਹਨਾਂ ਨੂੰ, ਹੈ ਨਾ, ਜੋ ਅਸੀਂ ਵਧੀਆ ਗਾਇਆ ਆ।
ਓਕੇ ਜੀ, ਬਿਲਕੁਲ ਬਿਲਕੁਲ, ਹਾਂ
ਮੈਂ ਇਹ ਗੱਲ ਨਹੀਂ ਕਿ ਮੈਂ ਚੁਰਾਸੀ ਦੀ ਗੱਲ ਕਰਦਾ, ਮੈਂ ਆਉਣ ਵਾਲੇ ਕਈ ਸਾਲਾਂ ਪ- ਜਿਹੜੇ ਆਉਣ ਵਾਲੇ ਕਈ ਸਾਲ ਹੈ ਨਾ ਸਾਡੀ ਦੁਨੀਆ ਲਈ, ਖਾਸ ਕਰਕੇ ਆਪਣੇ ਭਾਰਤ ਲਈ, ਪੰਜਾਬ ਲਈ, ਉਹਨਾਂ ਬਾਰੇ ਜਾਣਦਾ ਆ ਕਿ ਹੁਣ ਕੀ ਵਾਲਾ ਦੋ ਹਜ਼ਾਰ ਤੀਹ ਤੱਕ ਇਹ ਕੀ ਹੋਣਾ ਆ, ਕੀ ਵਾਪਰਨਾ ਹੈ ਨਾ, ਕਿਹੜੀ ਕਿਹਨੂੰ ਸਟੇਟ ਐਲਾਨਿਆ ਜਾਣਾ ਹੈ, ਕਿਹੜੇ ਕਿਹੜੇ ਹਿੱਸੇ ਕੀਤੇ ਗਏ ਪੰਜਾਬ ਦੇ, ਕੀ ਚੰਡੀਗੜ੍ਹ ਨੂੰ ਕਿਹੜੇ ਮਹੀਨੇ ਕਿਹੜੇ ਸਾਲ ਦੇ ਵਿੱਚ ਸਟੇਟ ਐਲਾਨ ਦੇਣਾ ਇਹਨਾਂ ਨੇ, ਉਹ ਕੱਲੀ ਕੱਲੀ ਚੀਜ਼ ਬਾਰੇ ਮੈਂ ਪੜ੍ਹਿਆ ਆ।
ਹਾਂ ਜੀ, ਹੂੰ। ਅੱਛਾ, ਜਿਸ ਤਰ੍ਹਾਂ ਤੁਹਾਡਾ ਸਾਰਾ ਪਰਿਵਾਰ ਜਿਹੜਾ ਉਹ ਸੰਗੀਤ ਦੇ ਨਾਲ ਸੰਬੰਧਿਤ ਆ, ਤੁਹਾਡੇ ਮਾਤਾ ਪਿਤਾ ਜੀ ਔਰ ਤੁਹਾਡੇ ਚਾਚਾ ਜੀ ਕੁਲਦੀਪ ਰੰਧਾਵਾ ਜੀ, ਜਦੋਂ ਇਹ ਗਾਣੇ ਦਾ ਵਿਚਾਰ ਚਰਚਾ ਤੇ ਹੋਈ ਹੋਏਗੀ ਵੀ ਜੂਨ ਚੁਰਾਸੀ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ, ਇਹ ਗੱਲ ਮੈਂ ਪ੍ਰਿੰਸ ਜੀ ਰੰਧਾਵਾ ਸਾਹਿਬ ਤੁਹਾਡੇ ਕੋਲੋਂ ਪੁੱਛਣਾ ਚਾਹਾਂਗਾ
ਹਾਂਜੀ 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 ਹਾਂਜੀ
ਹਾਂਜੀ
ਵੀ ਕਿਤੇ ਪਰਿਵਾਰ ਦੇ ਵਿੱਚ ਜਦੋਂ ਇਹ ਡਿਸਕਸ਼ਨ ਹੋਈ ਵੀ ਜੂਨ ਚੁਰਾਸੀ ਦੇ ਉੱਤੇ ਸਿੱਧੀ ਤੁਸੀਂ ਗੱਲ ਕਰ ਰਹੇ ਹੋ, ਵੀ ਇਹ ਕਿਤੇ ਤੁਹਾਡੇ ਕੈਰੀਅਰ ਦੇ ਵਿੱਚ ਕੋਈ ਪੰਗਾ ਵੀ ਪੈ ਸਕਦਾ, ਕਿਉਂਕਿ ਇਸ ਤੋਂ ਪਹਿਲਾਂ ਹੰਸ ਜੀ ਨਾਲ ਹੋ ਚੁੱਕਾ, ਕਿਉਂਕਿ ਉਹ ਤੇ ਤੁਹਾਡੇ ਪਰਿਵਾਰ ਦੇ ਉਸਤਾਦ ਨੇ, ਤੁਹਾਡੇ ਨਾਲ
ਜੀ, ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਪਰਿਵਾਰਕ ਰਿਲੇਸ਼ਨ ਨੇ, ਤੇ ਕਿਤੇ ਨਾ ਕਿਤੇ ਉਹਨਾਂ ਨਾਲ ਵੀ ਡਿਸਕਸ ਹੋਇਆ ਹੋਵੇਗਾ ਵੀ ਤੁਸੀਂ ਕਿਹੜਾ ਪੰਗਾ ਲੈਣ ਲੱਗੇ ਹੋ, ਕਿਤੇ ਇਸ ਤਰ੍ਹਾਂ ਦਾ ਕੋਈ ਚਰਚਾ ਹੋਇਆ?
ਮੈਂ ਉਹੀ ਭਾਜੀ ਦੀ ਗੱਲ ਕੋਲੋਂ ਜਿੰਨਾ ਪਹਿਲਾਂ ਗੱਲ ਕੀਤੀ ਹੈ ਕਿ ਜਿਹੜੀ ਸਾਡੀ ਮਤਲਬ ਆਉਣ ਵਾਲੀਆਂ ਪੀੜ੍ਹੀਆਂ ਨੇ, ਹਨਾ, ਜਿਹੜੇ ਹੁਣ ਨੌਜਵਾਨ ਨੇ ਜਾਂ ਜਿਹੜੇ ਬੱਚੇ ਨੇ, ਉਹਨਾਂ ਨੂੰ ਦੱਸਣਾ ਜ਼ਰੂਰੀ ਸੀ ਕਿ ਹਨਾ ਉਸ ਵੇਲੇ ਕੀ ਹੋਇਆ, ਹਨਾ।
ਜੀ ਜੀ, ਬਿਲਕੁਲ ਠੀਕ
ਕਲਾਕਾਰ ਦਾ ਫਰਜ਼ ਹੁੰਦਾ ਆ ਕਿ ਆਪਣਾ ਪਿਛੋਕੜ ਯਾਦ ਰੱਖਣਾ, ਹਨਾ।
ਠੀਕ, ਹਾਂ,
ਉਸ ਨੂੰ ਉਸ ਬੇਸ 'ਤੇ ਰੱਖ ਕੇ ਗੱਲ ਕੀਤੀ ਭਾਜੀ ਨੇ ਜੋ ਵੀ, ਹਨਾ।
ਬਿਲਕੁਲ ਠੀਕ ਹੈ।
ਜੀ।
ਔਰ ਹੁਣ ਤੱਕ ਕਿੰਨੇ ਕੁ ਮੁਲਕ ਰਮੀ ਰੰਧਾਵਾ ਜੀ ਤੁਸੀਂ ਜਾ ਚੁੱਕੇ ਹੋ ਵਿਦੇਸ਼ਾਂ 'ਚ?
ਅਸੀਂ ਜੀ ਜ਼ਿਆਦਾਤਰ ਆਸਟ੍ਰੇਲੀਆ ਅਤੇ ਇੰਗਲੈਂਡ, ਇੱਥੇ ਜ਼ਿਆਦਾ ਜਗ੍ਹਾ 'ਤੇ ਗਏ ਹਾਂ।
ਓਕੇ ਓਕੇ,
ਬਾਕੀ ਸਾਡਾ ਇਹਨਾਂ ਸਬੱਬ ਹੀ ਨਹੀਂ ਬਣਨ ਦਿੱਤਾ ਇਹਨਾਂ ਕੁਝ ਕਲਾਕਾਰਾਂ ਨੇ ਕਿ ਸਾਡੀ ਜਾਂ ਗਾਇਕੀ ਇੱਦਾਂ ਦੀ ਹੈ ਨਾ।
ਅੱਛਾ,
ਕਿਉਂਕਿ ਮੈਂ ਕਈ ਵਾਰੀ ਸੋਚਦਾ ਪੱਖੋਕੇ ਸਾਹਿਬ, ਜਿਸ ਤਰ੍ਹਾਂ ਬਾਹਰ ਦੇ ਲੋਕ ਸਾਨੂੰ ਜਿੱਦਾਂ ਕਹਿੰਦੇ ਕਿ ਜਦੋਂ ਬਾਹਰ ਦੇ ਲੋਕ ਇੱਥੋਂ ਜਾਂਦੇ ਨੇ, ਦੂਰਅੰਦੇਸ਼ੀ ਹੋ ਜਾਂਦੀ ਹੈ ਨਾ ਆਪਣੇ ਦੇਸ਼ ਪ੍ਰਤੀ, ਮੋਹ ਵੀ ਵੱਧ ਜਾਂਦਾ ਆ, ਪਿਆਰ ਵੀ ਵੱਧ ਜਾਂਦਾ ਆ, ਉਹ ਇਹ ਚੀਜ਼ਾਂ ਨੂੰ ਸੁਣਨਾ ਜ਼ਿਆਦਾ ਪਸੰਦ ਕਰ ਦਿੰਦੇ ਨੇ।
ਓਕੇ, ਹਾਂਜੀ, ਹੂੰ, ਹਾਂਜੀ, ਬਿਲਕੁਲ ਠੀਕ, ਹੂੰ,
ਜਿੱਦਾਂ ਮੈਂ ਚਲੋ ਆਪਾਂ ਅਕਾਲੀ ਲਹਿਰ ਦੀ ਗੱਲ ਕਰਦਾ,
ਬਿਲਕੁਲ ਠੀਕ, ਹਾਂ
ਅਕਾਲੀ ਲਹਿਰ ਤੋਂ ਪਹਿਲਾਂ ਦੀ ਗੱਲ ਕਰਦਾ, ਮੈਂ ਗਦਰੀ ਬਾਬਿਆਂ ਦੀ ਗੱਲ ਕਰਦਾ, ਹੈ ਨਾ।
ਜੀ,
ਉਹ ਮੈਂ ਗੱਲ ਕਰਦਾ ਕਿ ਜਦੋਂ ਉਸ ਟਾਈਮ ਹੁਣ ਜਦੋਂ ਦੇਸ਼ ਆਪਣੇ ਨੂੰ ਲੋੜ ਪਈ, ਹੈ ਨਾ, ਅਤੇ ਉਸ ਕਾਰੋਬਾਰ ਛੱਡ ਕੇ ਸਾਰਾ ਕੁਝ ਵਾਪਸ ਆ ਗਏ ਅਤੇ ਉਹਨਾਂ ਜਹਾਜ਼ ਲਏ, ਆਪਣੀਆਂ ਪ੍ਰਾਪਰਟੀਆਂ ਵੇਚੀਆਂ, ਇੱਥੇ ਉਤਰ ਗਏ ਆਣ ਕੇ, ਹੈ ਨਾ, ਬਾਬਾ ਸੋਹਣ ਸਿੰਘ ਭਕਨੇ ਵਰਗੇ, ਹੈ ਨਾ।
ਹੂੰ, ਹਾਂਜੀ, ਬਿਲਕੁਲ ਠੀਕ ਹੈ, ਬਿਲਕੁਲ ਠੀਕ, ਬਿਲਕੁਲ ਠੀਕ,
ਅਤੇ ਹੁਣ ਇਸ ਟਾਈਮ ਜਦੋਂ ਆਪਣੇ ਮੁਲਕ ਨੂੰ ਲੋੜ ਪਊਗੀ ਕਿ ਇੱਦਾਂ ਦੇ ਲੋਕ ਆਉਣਗੇ, ਮੈਂ ਕਈ ਵਾਰੀ ਬੈਠਾ ਸੋਚਦਾ ਹਾਂ, ਹੈ ਨਾ, ਅਤੇ ਉਹ ਸੋਚਦਾ ਕਿ ਜਿਹੜੇ ਸਾਨੂੰ ਲੋਕ ਬਾਹਰ ਬੈਠੇ ਮੁਲਕਾਂ 'ਚ ਏਡੀ ਵਧੀਆ ਸੋਚ ਵਾਲੇ ਲੋਕ ਨੇ ਕਿ ਉਹ ਜਾਂ ਇਹ ਚੀਜ਼ ਚੰਗੀ ਨਹੀਂ ਸੁਣਨਾ ਚਾਹੁੰਦੇ, ਜਾਂ ਜਿੱਦਾਂ ਸਾਡੇ ਪ੍ਰਤੀ ਜਿਸ ਤਰ੍ਹਾਂ ਆਪਾਂ ਵਧੀਆ ਗਾਇਕੀ ਕਰਦੇ ਹਾਂ ਅਤੇ ਸਾਡੇ ਮਤਲਬ ਦੁਸ਼ਮਣੀ ਇਸ ਪ੍ਰਤੀ ਜ਼ਿਆਦਾ ਬਾਹਰ ਦੇ ਮੁਲਕਾਂ 'ਚ ਬਣ ਗਏ ਕਿ ਸਾਨੂੰ ਇਸ ਤਰੀਕੇ ਨਾਲ ਟਾਰਗੇਟ ਕੀਤਾ ਜਾਣ ਡਿਆ ਕਿ ਸਾਨੂੰ ਪੰਜ ਪੰਜ ਸਾਲ ਲਈ ਕੈਨੇਡਾ ਲਈ ਬੈਨ ਕੀਤਾ ਜਾਵੇ ਜਾਂ ਬਲੈਕ ਲਿਸਟ ਕੀਤਾ ਜਾਵੇ।
ਹੂੰ ਜੀ, ਹੂੰ, ਓਕੇ।
ਹਾਂ, ਮੈਂ ਇਹ ਗੱਲ ਪੁੱਛਣਾ ਚਾਹੁੰਦਾ ਐਨ ਆਰ I ਸਾਰੇ ਉੱਥੇ।
ਤੁਸੀਂ ਇਹ, ਅੱਛਾ, ਇਹ ਕਿਸੇ ਸਾਜ਼ਿਸ਼ ਦੇ ਤਹਿਤ ਤੁਹਾਡੇ ਨਾਲ ਇਹ ਕੁਝ ਹੋਇਆ ਲੱਗਦਾ ਤੁਹਾਨੂੰ?
ਹਾਂ ਹਾਂ, ਹੋਇਆ ਹੋਇਆ ਇਹ ਹੋਇਆ, ਇਹ ਇਹ ਅਸਲੀਅਤ ਆ, ਸਾਨੂੰ ਬਕਾਇਦਾ ਅੰਬੈਸੀਆਂ ਦੇ ਵਿੱਚ ਉਹਨਾਂ ਲਿਖਾਇਆ ਹੈ ਕਿ ਟੈਰਰਿਸਟ ਨੇ, ਗੈਂਗਸਟਰ ਨੇ, ਕਿ ਜੇ ਇੱਧਰ ਆਏ ਤੇ ਇਹਨਾਂ ਨੂੰ ਇਹਨਾਂ ਤੋਂ ਸਾਡੀ ਫੈਮਿਲੀ ਨੂੰ ਖਤਰਾ ਆ।
ਓਕੇ ਓਕੇ
ਇਹ ਅਸ- ਅਸਲੀਅਤ ਹੋਈ ਆ।
ਓਕੇ।
ਹਾਂਜੀ
ਆਹ ਤੇ ਬੜੀ ਹੈਰਾਨੀ ਵਾਲੀ ਗੱਲ ਆ ਵੀ ਇੱਕ ਬੰਦਾ, ਤੁਸੀਂ ਜਿਸ ਤਰ੍ਹਾਂ ਨਰੋਲ ਤੁਸੀਂ ਲੋਕ ਤੱਥ ਗਾਉਂਦੇ ਹੋ, ਪੰਜਾਬੀ ਵਿਰਸੇ ਦੀ, ਪੰਜਾਬੀ ਸੱਭਿਆਚਾਰ ਦੇ ਬੜੇ ਵਧੀਆ ਤਰੀਕੇ ਨਾਲ ਗੱਲ ਕਰਦੇ ਹੋ।
ਹਾਂਜੀ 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 ਹਾਂਜੀ
ਜੂਨ ਚੁਰਾਸੀ ਦੀ ਜਿਵੇਂ ਤੁਸੀਂ ਆਪਣੇ ਗੀਤ 'ਚ ਗੱਲ ਕੀਤੀ ਆ, ਔਰ ਮੈਂ ਚੁਰਾਸੀ ਦੇ ਬਾਰੇ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਲਗਾਤਾਰ ਮੇਰਾ ਇੱਕ ਪ੍ਰੋਗਰਾਮ ਆ ਸੰਘਰਸ਼ ਦਾ ਸੱਚ, ਇਸ ਤੋਂ ਪਹਿਲਾਂ ਅਤੀਤ ਦੇ ਪਰਛਾਵੇਂ ਟਾਈਟਲ ਹੇਠ ਚੱਲਦਾ ਰਿਹਾ।
ਹਾਂਜੀ ਹਾਂਜੀ
ਵਰਲਡ ਵਾਈਡ ਸੰਗਤ ਦਾ ਇੰਨਾ ਪਿਆਰ ਵਿਦੇਸ਼ਾਂ 'ਚੋਂ ਮਿਲਦਾ, ਇੰਨਾ ਸਤਿਕਾਰ ਮਿਲਦਾ। ਮੈਂ ਸਮਝਦਾ ਕਿ ਜਿਸ ਦਿਨ ਤੁਸੀਂ ਕਦੀ ਵਿਦੇਸ਼ੀ ਟੂਰ ਲੱਗਾ ਤੇ ਸ਼ਾਇਦ ਇਹ ਗੀਤ ਤੁਹਾਨੂੰ, ਮਤਲਬ ਉਹਨਾਂ ਨੇ ਤੁਹਾਨੂੰ ਆਪਣੀਆਂ ਪਲਕਾਂ ਤੇ ਬਿਠਾ ਲੈਣਾ ਲੋਕਾਂ ਨੇ, ਕਿਉਂਕਿ ਇਸ਼ਾਰੇ ਮਾਤਰ 'ਚ ਗੱਲ ਕਰਨੀ ਕੁਝ ਹੋਰ ਆ ਡਾਇਰੈਕਟ।
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ ਹਾਂਜੀ
ਕਿਉਂਕਿ ਮੈਂ ਬਹੁਤ ਸਾਰੇ ਕਲਾਕਾਰਾਂ ਨੂੰ ਜਾਣਦਾ ਜਿਹੜੇ ਵਿਦੇਸ਼ਾਂ 'ਚ ਜਾ ਕੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਗੱਲਾਂ ਕਰਦੇ ਨੇ, ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ, ਖਾਲਸਾ ਰਾਜ ਦੀਆਂ ਗੱਲਾਂ ਕਰਦੇ ਨੇ, ਇੱਥੇ ਆਣ ਕੇ ਕੋਈ ਗੱਲ ਨਹੀਂ।
ਹੂੰ
ਪਰ ਤੁਸੀਂ ਇੱਥੇ ਰਹਿ ਕੇ ਜਿਹੜੀ ਗੱਲ ਜੂਨ ਚੁਰਾਸੀ ਦੀ ਕੀਤੀ ਆ, ਮੈਂ ਸਮਝਣਾ ਕਿ ਤੁਹਾਡੀ ਤੇ ਮੈਂ ਜੁਰਤ ਨੂੰ ਹੀ ਸਲੂਟ ਕਰਦਾ, ਕਿਉਂਕਿ ਬੜਾ ਵੱਡੀ ਗੱਲ ਆ ਜਿਸ ਜਿਸ ਲੈਵਲ ਤੇ ਇਸ ਵਕਤ ਤੁਹਾਡਾ ਕੈਰੀਅਰ ਆ, ਹਾਂਜੀ, ਉੱਥੇ ਆ ਕੇ ਆ ਗੱਲ ਜਿਹੜੀ ਕਰ ਜਾਣੀ, ਮੈਂ ਸਮਝਣਾ ਇੱਕ ਵੱਡੀ ਗੱਲ ਆ, ਇਹਨੂੰ ਛੋਟੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਪੱਖੋ ਪੱਖੋ ਸਾਹਿਬ, ਸਾਨੂੰ ਤੁਸੀਂ ਕਿਤੇ ਸਟੇਜਾਂ ਤੋਂ ਸੁਣੇ, ਕਈ ਵਾਰੀ ਆਪਾਂ ਸਟੇਜਾਂ ਤੇ ਮੇਲ ਵੀ ਹੋਇਆ ਬੜਿਆ।
ਹਾਂਜੀ, ਇਕੱਠੇ ਹੁੰਦੇ ਆ, ਹਾਂਜੀ,
ਦੱਸੋ, ਸਾਡੀਆਂ ਸਟੇਜਾਂ ਜ਼ਿਆਦਾਤਰ ਹੁੰਦੀਆਂ ਇਸੇ ਚੀਜ਼ ਤੇ ਨੇ ਕਿ ਆਪਾਂ ਸਾਨੂੰ ਵੱਧ ਤੋਂ ਵੱਧ ਕੋਸ਼ਿਸ਼ ਹੁੰਦੀ ਕਿ ਜਿਹੜੇ ਅੱਗੇ ਯੂਥ ਬੈਠਾ ਨਾ ਜਾਂ ਬੱਚੇ, ਮਾਵਾਂ ਬੈਠੇ ਨੇ, ਭੈਣਾਂ ਬੈਠੀਆਂ ਨੇ, ਉਹਨਾਂ ਨੂੰ ਆਪਣੇ ਵਿਰਸੇ ਬਾਰੇ ਦੱਸ ਸਕੀਏ, ਜੋ ਸਾਡੇ ਨਾਲ ਹੋਏ ਧੱਕੇ ਆ ਜਾਂ ਕੋਈ ਘੱਲੂਘਾਰਾ ਹੋਏ ਉਹਨਾਂ ਬਾਰੇ ਦੱਸ ਸਕੀਏ, ਆਪਣੇ ਸ਼ਹੀਦਾਂ ਯੋਧਿਆਂ ਬਾਰੇ ਦੱਸ ਸਕੀਏ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਚਾਰ ਪੁੱਤਰ ਨਹੀਂ ਸ਼ਹੀਦ ਕੀਤੇ, ਉਹਨਾਂ ਹਜ਼ਾਰਾਂ ਤੇ ਅਸੰਖ ਪੁੱਤਰ ਸਾਡੇ ਤੋਂ ਵਾਰੇ ਨੇ।
ਬਿਲਕੁਲ ਠੀਕ, ਹੂੰ, ਬਿਲਕੁਲ ਠੀਕ, ਹੂੰ ਹੂੰ,
ਤੇ ਕਾਹਦੇ ਲਈ ਵਾਰੇ ਆ?
ਬਿਲਕੁਲ ਠੀਕ,
ਦੁਨੀਆ ਤਖਤੇ ਤਾਜਾਂ ਲਈ ਲੜਦੀ ਆ, ਦੁਨੀਆ ਹੀਰਿਆਂ ਜਵਾਹਰਾਤਾਂ ਲਈ ਲੜਦੀ ਆ, ਦੌਲਤਾਂ ਲਈ ਲੜਦੀ ਆ।
ਬਿਲਕੁਲ ਠੀਕ,
ਇੱਕੋ ਇੱਕ ਦੁਨੀਆ ਤੇ ਪੈਗੰਬਰ ਹੋਇਆ ਜਿਹੜਾ ਦੁਨੀਆ ਲਈ ਲੜਿਆ ਆ, ਜਿਹੜਾ ਲੋਕਾਂ ਲਈ ਲੜਿਆ ਆ, ਜਿਹੜਾ ਸਾਡੇ ਲਈ ਲੜਿਆ, ਸਾਡੇ ਹੱਕਾਂ ਲਈ ਲੜਿਆ ਆ, ਹੈ ਨਾ?
ਬਿਲਕੁਲ ਬਿਲਕੁਲ ਠੀਕ,
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨਾ ਕਿ ਬੂਟਾ ਸਿੱਖੀ ਦਾ ਸਿੰਜਿਆ ਮੈਂ ਖੂਨ ਪਾ ਕੇ, ਰਹਿੰਦੀ ਦੁਨੀਆ ਤੱਕ ਇਸ ਨੇ ਸੁੱਕਣਾ ਨਹੀਂ, ਲੱਖਾਂ ਜ਼ੁਲਮ ਦੇ ਆਉਣ ਤੂਫਾਨ ਭਾਵੇਂ, ਅੱਗੇ ਕਿਸੇ ਦੇ ਇਸ ਨੇ ਝੁਕਣਾ ਨਹੀਂ।
ਠੀਕ, ਵਾਹ, ਬਿਲਕੁਲ ਬਿਲਕੁਲ ਠੀਕ,
ਕਹਿੰਦੇ ਬਾਹਰੋਂ ਜੁੱਤੀ ਦੀ ਨੋਕ ਤੋਂ ਬਾਦਸ਼ਾਹੀਆਂ, ਹੀਰੇ ਲਾਲਾਂ ਜਵਾਹਰਾਂ ਤੇ ਥੁੱਕਣਾ ਨਹੀਂ, ਮੁੱਕ ਜਾਣਗੇ ਇਹਨੂੰ ਮੁਕਾਉਣ ਵਾਲੇ, ਮੱਧੂ ਛਾਂਗੀਆ ਸਿੱਖੀ ਨੇ ਮੁੱਕਣਾ ਨਹੀਂ।
ਵਾਹ ਵਾਹ, ਮੁੱਕਣਾ ਨਹੀਂ। ਬਿਲਕੁਲ ਠੀਕ ਹੈ ਜੀ। ਸਿੱਖੀ ਦੀ ਨੀਂਹ ਜਿਹੜੀ ਸਤਿਗੁਰ ਸੱਚੇ ਪਾਤਸ਼ਾਹ ਨੇ ਪਤਾਲ ਤੋਂ ਰੱਖ ਕੇ ਲਿਆਂਦੀ ਆ, ਸਾਜ਼ਿਸ਼ਾਂ ਹੁੰਦੀਆਂ ਆਈਆਂ ਤੇ ਹੁੰਦੀਆਂ ਰਹਿਣੀਆਂ ਨੇ।
ਹਾਂਜੀ
ਗਾਣਾ ਜਿਹੜਾ ਜਦੋਂ ਤੁਸੀਂ ਇਹ ਪਲਾਨ ਕਿਸ ਤਰ੍ਹਾਂ ਹੋਇਆ ਵੀ ਲਿਖਿਆ ਕਿਹਨਾਂ ਨੇ ਆ ਤੇ ਬੋਲ ਕਿਸ ਤਰ੍ਹਾਂ ਤੁਹਾਨੂੰ ਸੁਣਨ ਨੂੰ ਮਿਲੇ ਜਾਂ ਕਿੱਦਾਂ ਫਾਈਨਲ ਹੋਇਆ ਵੀ ਆਪਾਂ ਇਹਨੂੰ ਰਿਕਾਰਡ ਕਰਨੀ?
ਹਾਂਜੀ। ਇਹ ਇਹ ਸਾਡਾ ਬੜਾ ਪਿਆਰਾ ਭਰਾ ਆ ਆਪਣਾ ਗੁਰਮੇਜ, ਕਾਲੇ ਨੰਗਲੀ ਪਿੰਡ ਆ ਗੁਰਦਾਸਪੁਰ ਏਰੀਏ 'ਚ ਹੀ, ਕਾਲੇ ਨੰਗਲੀ ਪਿੰਡ ਆ।
ਓਕੇ, ਠੀਕ ਹੈ,
ਉਹ ਉਹ ਵੀਰ ਨੇ ਲਿਖਿਆ ਅਤੇ ਮੈਨੂੰ ਸੁਣਾਇਆ ਉਹਨੇ, ਅਤੇ ਮੈਂ ਕਿਹਾ ਕਿ ਆਪਾਂ ਕਰਦੇ ਹਾਂ, ਆਹ ਚੀਜ਼ ਕਰਦੇ ਹਾਂ ਆਪਾਂ, ਕਿਉਂਕਿ ਚੁਰਾਸੀ ਦੇ ਗੀਤ ਮੇਰੇ ਕੋਲ ਕਾਫੀ ਪਹਿਲੋਂ ਵੀ ਸੀ, ਪਰ ਮੈਂ ਕਿਹਾ ਇਹ ਕਰਦੇ ਹਾਂ ਆਪਾਂ, ਹੈ ਨਾ।
ਓਕੇ, ਠੀਕ ਠੀਕ, ਓਕੇ,
ਫਿਰ ਉਹਨਾਂ ਨੇ ਆਪਣੇ ਬੜੇ ਪਿਆਰੇ ਭਰਾ ਨੇ, ਮਿੱਤਰ ਨੇ, ਸਣੀ ਖਹਿਰਾ ਵੀਰ ਆ ਅਤੇ ਆਪਣਾ ਭੰਗੂ ਵੀਰ ਆ, ਆਪਣੇ ਗੋਰਾ ਭਾਜੀ ਹੁਣੀ ਖਹਿਰਾ ਐਂਟਰਟੇਨਮੈਂਟ ਅਮਰੀਕਾ ਤੋਂ ਨੇ।
ਠੀਕ, ਹੂੰ ਹੂੰ ਓਕੇ
ਫਿਰ ਉਹਨਾਂ ਨਾਲ ਡਿਸਕਸ ਕੀਤੀ ਇਸ ਗਾਣੇ ਦੀ।
ਹੂੰ
ਉਹ ਵੀ ਮਤਲਬ ਇਸ ਚੀਜ਼ ਨੂੰ ਬੜਾ ਲੈਂਦੇ ਨੇ ਕਿ ਇਸ ਧਾਰਮਿਕ ਮੁੱਦਿਆਂ ਨੂੰ ਜਾਂ ਧਾਰਮਿਕ ਟੋਪਿਕ 'ਤੇ ਗੱਲ ਕੀਤੀ ਜਾਵੇ ਜਾਂ ਹੋ ਚੁੱਕੇ ਜਿਹੜੇ ਸੰਘਰਸ਼ ਦੀ ਗੱਲ ਕੀਤੀ ਜਾਵੇ। ਉਹਨਾਂ ਨੇ ਫਿਰ ਕਿਹਾ ਕਿ ਨਹੀਂ, ਆਪਾਂ ਇਹ ਗਾਣਾ ਕਰਦੇ ਹਾਂ, ਆਪਾਂ ਇਹ ਗਾਣੇ ਦੀ ਪ੍ਰੋਪਰ ਵੀਡੀਓ ਬਣਾਵਾਂਗੇ ਸਾਰੀ।
ਓਕੇ।
ਫਿਰ ਬਹਿ ਕੇ ਡਿਸਕਸ ਹੋਈ ਕਿ ਆਪਾਂ ਵੀਡੀਓ ਬਣਾਵਾਂਗੇ, ਆਹ ਚੀਜ਼ ਕਰਾਂਗੇ, ਲੋਕਾਂ ਸਾਹਮਣੇ ਇਸ ਤਰੀਕੇ ਨਾਲ ਪੇਸ਼ ਕਰਾਂਗੇ।
ਅੱਛਾ, ਇਹ ਜਿੱਦਾਂ ਦੇ ਇਹ ਬੋਲ ਆ ਰੰਧਾਵਾ ਸਾਹਿਬ, ਇਹ ਤੇ ਗਾਉਣ ਲੱਗਿਆਂ ਵੀ ਤੇ ਫਿਰ ਇਹਨੂੰ ਪਿਕਚਰਾਈਜ਼ ਕਰਨ ਲੱਗਿਆਂ ਵੀ ਬੜੇ ਫੂਕ ਫੂਕ ਕੇ ਕਦਮ ਰੱਖਣੇ ਪੈਣੇ, ਕਿਉਂਕਿ ਕਿਤੇ ਵੀ ਕੋਈ ਚੀਜ਼ ਦਾ ਆਬਜੈਕਸ਼ਨ ਨਾ ਲੱਗੇ, ਕੋਈ ਐਸਾ ਵਿਜ਼ੂਅਲ ਸਾਹਮਣੇ ਨਾ ਆਵੇ ਜਿਹਦਾ ਕੋਈ ਆਬਜੈਕਸ਼ਨ ਲੱਗੇ।
ਹਾਂਜੀ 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 ਹੂੰ ਹਾਂਜੀ
ਇਹ ਫਿਰ ਸਾਰੀ ਕੋਈ ਹੈ ਸੀ ਟੀਮ ਜਿਹਨੇ ਇਸ ਚੀਜ਼ ਨੂੰ ਬਰੀਕੀ ਨਾਲ ਜਾਂਚ ਕੀਤੀ? ਕਿਉਂਕਿ ਇਹ ਬਹੁਤ, ਕਿਉਂਕਿ ਕੁਝ ਲਫ਼ਜ਼ ਹੁੰਦੇ ਨੇ ਵੀ ਅਸੀਂ ਵੀ ਜਦੋਂ ਗੱਲ ਕਰਦੇ ਹਾਂ, ਮੰਨ ਲਓ ਕੋਈ ਤਸਵੀਰ ਆ ਭਈ ਝੂਠੇ ਮੁਕਾਬਲੇ ਦੇ ਵਿੱਚ ਬੰਦੇ ਮਾਰਦੇ, ਉਹਨਾਂ ਦੀਆਂ ਲਾਸ਼ਾਂ ਦੀ ਤਸਵੀਰ ਵੀ ਵਿਖਾਈਏ ਤੇ ਤਾਂ ਵੀ YouTube objection ਲਾ ਦਿੰਦੀ ਆ।
ਹਾਂਜੀ ਹਾਂਜੀ।
ਇਹ ਬੜੀ ਚੀਜ਼ ਦਾ ਖਿਆਲ ਰੱਖਣਾ ਪੈਂਦਾ, ਤੇ ਇਸ ਚੀਜ਼ ਦੇ ਬਾਰੇ ਕੋਈ ਹੈ ਸੀ ਟੀਮ ਜਿਹਨੇ ਪੂਰਾ?
ਨਹੀਂ, ਇਹ ਇਹ ਮੈਂ ਇਕੱਲਾ ਹੀ, ਆਹ ਮੈਨੂੰ ਇਕੱਲੀ ਇਕੱਲੀ ਚੀਜ਼ ਦਾ ਪਤਾ ਕਿੱਥੋਂ ਕੀ ਸਿਸਟਮ ਹੈ, ਕਿੱਦਾਂ ਕੀ, ਕਿਉਂਕਿ ਮੈਂ ਇਸ ਚੀਜ਼ ਬਾਰੇ ਪੜ੍ਹਿਆ ਬਹੁਤ ਆ।
ਓਕੇ, ਤੁਹਾਨੂੰ ਪਤਾ ਸੀ ਇਸ ਗੱਲ ਦਾ ਵੀ ਕਿੱਥੋਂ ਕੀ? ਠੀਕ ਆ।
ਅਤੇ ਕਿਉਂਕਿ ਆਪਾਂ ਜਦੋਂ ਕਿਸੇ ਚੀਜ਼ ਨਾਲ ਜੁੜਦੇ ਹਾਂ ਨਾ, ਤਾਂ ਉਹਦੀਆਂ ਭਾਵਨਾਵਾਂ ਵੀ ਆਪਣੇ ਨਾਲ ਜੁੜ ਜਾਂਦੀਆਂ ਨੇ।
ਹੂੰ ਹੂੰ
ਉਹ ਬੰਦਾ ਫੀਲ ਕਰਦਾ ਕਿ ਯਾਰ ਵਾਕਈ ਉਸ ਟਾਈਮ 'ਤੇ ਇੱਦਾਂ ਹੋਇਆ ਹੋਊਗਾ, ਕਿਸੇ 'ਤੇ ਆਹ ਚੀਜ਼ ਬੀਤੀ ਹੋਊਗੀ, ਇੱਦਾਂ ਕਤਲੇਆਮ ਹੋਇਆ ਆ, ਇੱਦਾਂ ਸਾਡੀਆਂ ਭੈਣਾਂ ਧੀਆਂ ਦੀ ਪੱਤ ਰੋਲੀ ਗਈ ਆ ਗਲੀਆਂ ਦੇ ਵਿੱਚ, ਆਹ ਚੀਜ਼ ਕੀਤੀ ਗਈ ਆ।
ਹੂੰ
ਫਿਰ ਉਹ ਪ੍ਰੋਪਰ ਤੁਸੀਂ ਨਾ ਚਾਹੁੰਦੇ ਹੋ, ਜਦੋਂ ਤੁਸੀਂ ਕਿਤਾਬ ਪੜ੍ਹਦੇ ਹੋ ਨਾ, ਜੋ ਕੋਈ ਲਿਟਰੇਚਰ ਪੜ੍ਹਦੇ ਹੋ ਪੁਰਾਣਾ ਲਿਖਿਆ, ਉਹ ਫਿਰ ਬੰਦਾ ਉੱਥੇ ਪਹੁੰਚ ਜਾਂਦਾ ਆ ਜੋ ਅਸਲ ਜੋ ਦਿਲੋਂ ਪੜ੍ਹਦਾ ਨਾ, ਨੀਤ ਨਾਲ ਪੜ੍ਹਦਾ ਆ, ਉਹ ਫਿਰ ਇਨਸਾਨ ਉੱਥੇ ਪਹੁੰਚ ਜਾਂਦਾ, ਤੁਹਾਡੀ ਬਿਰਤੀ ਉੱਥੇ ਪਹੁੰਚ ਜਾਂਦੀ ਹੈ।
ਹੂੰ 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 ਅੱਛਾ, ਕੀ ਰਿਸਪੌਂਸ ਕੀ ਆ ਰਿਹਾ? ਅਜੇ ਆਡੀਓ ਹੀ ਤੁਹਾਡੀ ਰਿਲੀਜ਼ ਹੋਈ ਆ ਤੇ ਕਿੱਦਾਂ ਦਾ ਰਿਸਪੌਂਸ ਆ ਪਬਲਿਕ?
ਬਹੁਤ ਵਧੀਆ, ਲੋਕ ਬਹੁਤ ਪਿਆਰ ਦੇ ਰਹੇ ਆ ਕਿ ਹੁਣ ਪ੍ਰੋਪਰ ਲੋਕਾਂ ਨੇ ਆਪ ਇੰਨਾ ਜਿਹੜਾ ਪਿਆਰ ਕਰਦੇ ਕਿ ਬੈਨਰ ਆਪ ਲੋਕਾਂ ਨੇ ਬਣਾ ਬਣਾ ਲਾਏ, ਸੱਜਣਾ ਮਿੱਤਰਾਂ ਨੇ ਜਿਹੜੇ ਪਿਆਰ ਕਰਦੇ ਆ।
ਠੀਕ ਹੈ।
ਸ਼ਹੀਦਾਂ ਸਾਹਿਬ ਜਦੋਂ ਆਪਾਂ ਜਾਂਦੇ ਹਾਂ, ਬਾਬਾ ਦੀਪ ਸਿੰਘ ਦਾ ਗੁਰੂ ਘਰ ਉੱਥੇ, ਦਰਬਾਰ ਸਾਹਿਬ ਗੋਲਡਨ ਟੈਂਪਲ ਇੱਥੇ ਮਹਿਤੇ ਆ, ਬਟਾਲੇ, ਗੁਰਦਾਸਪੁਰ, ਫਤਿਹਗੜ੍ਹ ਚੂੜੀਆਂ, ਤਰਨਤਾਰਨ, ਉਹ ਜਿਹੜੇ ਸੱਜਣ ਮਿੱਤਰ ਨੇ ਸਾਰੇ ਆਪਣੇ ਆਪ ਹੀ ਫਿਰ ਚਮਕ ਆਪਣਾ ਸਰਹੰਦ, ਚਮਕੌਰ ਸਾਹਿਬ, ਮਤਲਬ ਜਿਹੜੇ ਜਿਹਨਾਂ ਨੂੰ ਪਤਾ ਲੱਗਦਾ ਜਾਂਦਾ ਕਿ ਹਾਂ ਇਹ ਚੀਜ਼ ਆ ਰਹੀ ਹੈ ਜਾਂ ਕਰਨੀ, ਉਹ ਫਿਰ ਆਪਣੇ ਆਪ ਹੀ ਉਹ ਚੀਜ਼ ਕਰੀ ਜਾਂਦੇ ਨੇ।
ਅੱਛਾ, ਵਾਹ, ਠੀਕ ਹੈ। ਅੱਛਾ ਪ੍ਰਿੰਸ ਰੰਧਾਵਾ ਜੀ, ਜਦੋਂ ਇਹ ਹੁਣ ਗੀਤ ਬਹੁਤ ਵਰਲਡ ਵਾਈਡ ਇਹ ਰਿਲੀਜ਼ ਹੋ ਗਿਆ ਤੇ ਇਹਦੀ ਚਰਚਾ ਹੋਣੀ ਸੁਭਾਵਿਕ ਹੈ, ਕਿਉਂਕਿ ਇਹ ਵਿਸ਼ਾ ਹੀ ਐਸਾ ਵੀ ਹਰ ਬੰਦੇ ਨੇ ਬਹੁਤ ਸੀਰੀਅਸਲੀ ਇਹਨੂੰ ਸੁਣਨਾ।
ਹਾਂਜੀ
ਹੁਣ ਜਦੋਂ ਤੁਸੀਂ ਸਟੇਜ ਤੇ ਗਾਉਣਾ, ਉੱਥੇ ਤੇ ਖਾੜਕੂਆਂ ਦੇ ਨਾਮਾਂ ਦੇ ਇਨਾਮ ਆਉਣੇ ਆ, ਵੇਲਾਂ ਹੋਣੀਆਂ,
ਹਾਂਜੀ ਹਾਂਜੀ
ਹੂੰ ਹੂੰ
ਜਿਸ ਤਰ੍ਹਾਂ ਬਾਗੀ ਲੈ ਦਿੰਦਾ ਸਿੱਧਾ ਹੀ ਨਾਂ ਭਈ ਉਹ ਪਤਾ ਜੇ ਭਾਈ ਅਵਤਾਰ ਸਿੰਘ ਬ੍ਰਹਮਾ ਕੌਣ ਸੀ, ਫਿਰ ਇਦਾਂ ਹੋਏਗੀ ਅਨਾਉਂਸਮੈਂਟ?
ਹੂੰ ਮੈਂ ਦੱਸਦਾ ਕਿ ਜ਼ਿਆਦਾ ਲਿਟਰੇਚਰ ਜਿਹੜਾ ਆ ਹੈ ਨਾ, ਜਿਹੜਾ ਇਤਿਹਾਸ ਆ, ਉਹ ਭਾਜੀ ਨੇ ਜ਼ਿਆਦਾ ਹੈ ਨਾ ਸਟੱਡੀ ਕੀਤਾ ਆ।
ਜੀ। ਓਕੇ।
ਮੇਰੇ ਥੋੜ੍ਹੀ ਜਿਹੀ ਆਦਤ ਹੈ ਕਿ ਮੈਂ ਹਨਾ।
ਤੇ ਤੁਸੀਂ ਸਮਝਦੇ ਹੋ ਮੈਨੂੰ ਮਿਹਨਤ ਕਰਨ ਦੀ ਕੀ ਲੋੜ ਆ, ਨਾਲ ਮੈਂ ਮੈਂ ਤੇ ਮਗਰ ਮਗਰ ਫੋਲੋ ਕਰਨਾ।
ਹਾਂ, ਹਾਂਜੀ ਹਾਂਜੀ, ਮਤਲਬ ਇਹਨਾਂ ਨੇ ਜ਼ਿਆਦਾ ਇਤਿਹਾਸ ਪੜ੍ਹਿਆ ਆ, ਇਹਨਾਂ ਨੂੰ ਜ਼ਿਆਦਾ ਪਤਾ ਆ, ਹਨਾ, ਇਹੀ ਸਾਰਾ ਕੁਝ ਕਰਦੇ ਆ।
ਠੀਕ ਹੈ, ਓਕੇ,
ਮੈਂ ਜ਼ਿਆਦਾ ਮ- ਮੇਰਾ ਇਹ ਚੀਜ਼ ਨਾਲ ਹੈਗਾ, ਇਹ ਇਹ ਵੀ ਕਰਦਾ ਆ, ਮਤਲਬ ਜਿਹੜੀ ਚੀਜ਼ਾਂ 'ਤੇ ਜ਼ਿਆਦਾ ਇਹਦਾ ਮਨ ਲੱਗਦਾ ਹੈ ਨਾ, ਅਤੇ ਉਹ ਜਿਸ ਤਰ੍ਹਾਂ ਗਾਇ ਗੀਤ ਹੋ ਗਏ ਕੁਝ ਇੱਦਾਂ ਦੇ, ਕੁਝ ਜਿੱਦਾਂ ਜ਼ਿਆਦਾ, ਮਤਲਬ ਕਿ ਮੇਰਾ ਇਸ ਚੀਜ਼ ਵੱਲ ਜ਼ਿਆਦਾ ਇੰਟਰਸਟ ਹੈ ਸ਼ੁਰੂ ਤੋਂ।
ਠੀਕ ਠੀਕ ਹੈ, ਠੀਕ, ਓਕੇ, ਹਾਂ। ਅੱਛਾ, ਜੇ ਅੱਛਾ ਰਿਸਪੌਂਸ ਆਉਂਦਾ ਤੇ ਇਹਦਾ ਮਤਲਬ ਅੱਗੇ ਤੋਂ ਅਸੀਂ ਤਾਂ ਅਸੀਂ ਸੰਭਾਵਨਾ ਇਸ ਗੱਲ ਦੀ ਰੱਖ ਸਕਦੇ ਹਾਂ ਭਈ ਪੰਜਾਬ ਦੇ ਇਸ ਦੁਖਾਂਤ ਬਾਰੇ ਜਿਹੜੀ ਖਾੜਕੂਵਾਦ ਦੇ ਨਾਂ ਤੇ ਹਿਊਮਨ ਰਾਈਟ ਵਾਇਲੇਸ਼ਨ ਹੋਈ ਆ, ਇਹਦੇ ਤੇ ਅੱਗੇ ਵੀ ਤੁਸੀਂ ਗੱਲ ਕਰਦੇ ਰਹੋਗੇ, ਕਿਉਂਕਿ ਇਹ ਤੇ ਹੁਣ ਤੇ ਸਾਡੀ ਜਿਹੜਾ ਭਾਰਤੀ ਨਿਆਂ ਪ੍ਰਣਾਲੀ ਨੇ ਵੀ ਇਹ ਗੱਲ ਸਾਬਤ ਕਰਤੀ ਆ ਭਈ ਕੁਝ ਪੁਲਿਸ ਅਫਸਰਾਂ ਨੇ ਉਦੋਂ ਨਜਾਇਜ਼ ਕੰਮ ਕੀਤੇ ਨੇ, ਨਜਾਇਜ਼ ਨਿਰਦੋਸ਼ ਲੋਕ ਮਾਰੇ ਨੇ, ਉਹਨਾਂ ਨੂੰ ਸਜ਼ਾਵਾਂ ਹੋ ਰਹੀਆਂ, ਰੋਜ਼ ਅਖਬਾਰਾਂ 'ਚ ਤੁਸੀਂ ਵੀ ਪੜ੍ਹਦੇ ਹੀ ਹੋ।
ਮੈਂ ਹੂੰ ਹਾਂਜੀ
ਹਾਂਜੀ, ਤੇ ਇਹ ਕਿਤੇ ਨਾ ਕਿਤੇ ਫਿਰ ਹਿਊਮਨ ਰਾਈਟ ਵਾਇਲੇਸ਼ਨ ਦੀ ਗੱਲ ਜਿਹੜੀ ਆ, ਇਹ ਫਿਰ ਤੁਹਾਡੇ ਤੋਂ ਸੰਭਾਵਨਾ ਰੱਖ ਸਕਦੇ ਹਾਂ ਅਸੀਂ ਵੀ ਅੱਗੇ ਵੀ ਹੋਏਗੀ।
ਹਾਂ, ਮੈਂ ਤੁਹਾਨੂੰ ਕਹਿ ਰਿਹਾ ਕਿ ਜੇ ਆਪਾਂ ਨੂੰ ਵਧੀਆ ਹੋਰ ਬੰਦੇ ਮਿਲਦੇ ਨੇ, ਪ੍ਰੋਡਿਊਸਰ ਜਿਹੜੇ ਇਸ ਚੀਜ਼ ਨਾਲ ਜੁੜੇ ਨੇ ਜਾਂ ਜਿਹੜੇ ਇਸ ਚੀਜ਼ ਨੂੰ ਅੱਗੇ ਲਿਆਉਣਾ ਚਾਹੁੰਦੇ ਆ, ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਨੇ, ਤੁਸੀਂ ਹੋ, ਤੁਹਾਡੇ ਨਾਲੋਂ ਵੱਧ ਕੌਣ ਜਾਣਦਾ।
ਓਕੇ ਓਕੇ, ਹੂੰ।
ਆਪਾਂ ਇਹੋ ਜਿਹੀਆਂ ਚੀਜ਼ਾਂ ਲੋਕਾਂ ਸਾਹਮਣੇ ਪੇਸ਼ ਕਰ ਦਾਂਗੇ ਕਿ ਆਪਾਂ ਚੀਜ਼ ਨੂੰ ਪਲਟਾ ਕੇ ਰੱਖ ਦਾਂਗੇ, ਵਾਕਈ ਇਹ ਚੀਜ਼ ਉਸ ਟਾਈਮ ਹੋਈ ਆ।
ਨਹੀਂ, ਹੁਣ ਵੇਖੋ ਨਾ, ਇਹ ਇਹ ਮਤਲਬ ਬੜਾ ਇਹ ਖੰਡੇ ਦੀ ਧਾਰ ਤੇ ਤੁਰਨ ਬਰਾਬਰ ਆ ਇਸ ਵਿਸ਼ੇ ਤੇ ਗੱਲ ਕਰਨੀ, ਕੋਈ ਮਤਲਬ ਗਾਣਾ ਲਿਖਣਾ ਜਾਂ ਮੂਵੀ ਬਣਾਉਣੀ।
ਹਾਂਜੀ ਹਾਂਜੀ ਹਾਂਜੀ
ਹੁਣ ਵੇਖੋ ਦਲਜੀਤ ਦੋਸਾਂਝ ਦੀ ਖਾਲੜਾ ਜੀ ਦੇ ਉੱਤੇ ਮੂਵੀ ਆ ਰਹੀ ਆ, ਹਾਂਜੀ, ਪੰਜਾਬ ਪਚਾਨਵੇਂ, ਉਹਨੂੰ ਰਿਲੀਜ਼ ਤੋਂ ਰੋਕ ਦਿੱਤਾ ਗਿਆ, ਪਤਾ ਨਹੀਂ ਕਿੰਨੇ ਕੁ ਕੱਟ ਲਾਓ, ਕੀ ਕਰੋ ਕੀ ਨਾ ਕਰੋ, ਤੇ ਉਹ
ਹਾਂਜੀ ਹਾਂਜੀ ਹੂੰ ਹਾਂਜੀ ਹਾਂਜੀ ਹੂੰ ਮੈਂ ਪੱਖੋਕੇ ਸਾਹਿਬ, ਮੈਂ ਮੰਨਦਾ ਕਿ ਵੇਖੋ ਮੇਰੀ ਗੱਲ ਸੁਣੋ, ਜਿਹੜੀ ਗੱਲ ਮੈਂ ਮੇਰੇ ਮਨ ਦੇ ਵਿੱਚ ਹੈ, ਤੁਸੀਂ ਗੱਲ ਚਲੋ ਕਰ ਦਿੱਤੀ, ਵਧੀਆ ਗੱਲ ਹੈ। ਮੈਂ ਸੋਚਦਾ ਹਾਂ ਕਿ ਪੰਜਾਬ ਪਚਾਨਵੇਂ ਤੇ ਇਹਨਾਂ ਨੇ ਦਲਜੀਤ ਦੇ ਇਹਨਾਂ ਨੇ ਬੈਨ ਲਾਤਾ, ਯਾਰ ਆਪਾਂ ਕਿਉਂ ਇੱਥੇ ਇਸ ਲੈਵਲ ਤੇ ਫਿਰ ਰਹੇ ਹਾਂ?
ਹਾਂ ਹਾਂ ਹੂੰ
ਜਿੱਦਾਂ ਦੀ ਪੰਜਾਬੀਅਤ ਕੌਮ, ਜਿੱਦਾਂ ਦੇ ਪੈਸੇ ਨੂੰ ਲੈ ਕੇ, ਇਹਨਾਂ ਇਨਕਮ ਸੋਰਸ ਨੂੰ ਲੈ ਕੇ, ਜਾਂ ਵੱਡੇ ਘਰਾਣਿਆਂ ਦੀ ਗੱਲ ਕਰੀਏ, ਜੇ ਪੂੰਜੀਪਤੀ ਪੰਜਾਬ ਦੇ ਵਿੱਚ ਜਿਹੜੇ ਅਸਲੀ ਪੰਜਾਬੀ, ਉਹ ਵੀ ਬਾਹਰ ਦੇ ਮੁਲਕਾਂ 'ਚ ਬੜੇ ਬੜੇ ਬੈਠੇ ਨੇ, ਜਿਹੜਾ ਇਹ ਕੋਈ ਪਤਾ ਨਹੀਂ ਟ੍ਰਿਲੀਅਨ ਬਿਲੀਅਨ ਦੇ ਹਿਸਾਬ ਨਾਲ ਪੈਸਾ, ਉਹ ਹਾਲੀਵੁੱਡ ਦੇ ਲੈਵਲ ਤੇ ਮੂਵੀਆਂ ਪੇਸ਼ ਕਰਨ।
ਬੈਠੇ ਆ ਬਹੁਤ ਹੈਗਾ।
ਕਿਉਂ ਇਸ ਲੈਵਲ ਤੇ ਤੁਸੀਂ ਪੇਸ਼ ਕਰਨ ਦੇ ਜਦੋਂ ਸਾਡੀ ਸੁਣਵਾਈ ਨਹੀਂ ਹੋਣੀ? ਜਦੋਂ ਇੰਟਰਨੈਸ਼ਨਲ ਲੈਵਲ ਤੇ, ਪੂਰੀ ਦੁਨੀਆ ਲੈਵਲ, ਹਾਲੀਵੁੱਡ ਲੈਵਲ ਤੇ ਤੁਸੀਂ ਉੱਨੀ ਸੌ ਚੁਰਾਸੀ ਦੀ ਗੱਲ ਕਰੋਗੇ ਨਾ, ਉਦੋਂ ਫਿਰ ਇਕੱਲਾ ਭਾਰਤ ਨਹੀਂ, ਪੂਰਾ ਵਰਲਡ ਵੇਖੂਗਾ ਇਸ ਚੀਜ਼ ਨੂੰ।
ਹੂੰ ਹੂੰ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ।
ਆਪਾਂ ਹਾਲੀਵੁੱਡ ਤੇ ਕਿਉਂ ਨਹੀਂ ਕਰ ਰਹੇ? ਵੇਖੋ, ਵਰਲਡ ਦੇ ਵਿੱਚ ਧੱਕੇ ਇਕੱਲਾ ਇੱਥੇ ਨਹੀਂ ਹੋਇਆ, ਬੜੇ ਮੁਲਕਾਂ 'ਚ ਹੋਏ ਨੇ, ਨਸਲਕੁਸ਼ੀ ਬੜੇ ਮੁਲਕਾਂ 'ਚ ਹੋਈ ਹੈ ਨਾ।
ਹਾਂਜੀ, ਠੀਕ,
ਜਿਹੜੇ ਆਪਾਂ ਜਿਹਨਾਂ ਨੂੰ ਅੱਜ ਸਾਊਥ ਅਫਰੀਕੀ ਕਹਿ ਦਿੰਦੇ ਆ, ਹੈ ਨਾ, ਨਾਈਜੀਰੀਆ ਜਿਹੜੇ ਲੋਕ ਨੇ, ਉਹਨਾਂ ਨਾਲ ਵੱਧ ਕੀ ਕੀ ਨਹੀਂ ਹੋਇਆ, ਜੈਪਨੀਜ਼ ਲੋਕਾਂ ਨਾਲ ਕੀ ਨਹੀਂ ਹੋਇਆ, ਹੈ ਨਾ, ਇਜ਼ਰਾਈਲੀਆਂ ਨਾਲ ਕੀ ਨਾ।
ਹਾਂਜੀ ਹਾਂਜੀ ਹਾਂਜੀ। ਬਿ ਇਜ਼ਰਾਈਲੀਆਂ ਨਾਲ ਕੀ ਨਹੀਂ ਹੋਇਆ, ਯਹੂਦੀਆਂ ਨਾਲ ਕੀ ਨਹੀਂ ਹੋਇਆ।
ਮੈਂ ਤੁਹਾਨੂੰ ਉਹੀ ਕਹਿ ਰਿਹਾ ਕਿ ਜੇ ਆਪਾਂ ਵਿਖਾਉਣਾ ਨਾ, ਫਿਰ ਆਪਾਂ ਨੂੰ ਇੰਟਰਨੈਸ਼ਨਲ ਲੈਵਲ ਤੇ ਕਿਉਂ ਨਹੀਂ ਵਿਖਾਉਂਦੇ?
ਹੂੰ ਉਹ ਕਿਤੇ ਨਾ ਕਿਤੇ ਬੰਦਾ ਕਮਰਸ਼ੀਅਲ ਸੋਚ ਵੀ ਨਾਲ ਹੁੰਦੀ ਆ ਵੀ ਚਲੋ ਜੇ ਪੈਸਾ ਲਾਇਆ ਤੇ ਉਹਨੂੰ ਕਮਾਉਣਾ ਵੀ ਚਾਹੀਦਾ।
ਇਹ ਸਾਡੀ ਕਿਉਂ ਘਾਟ ਆ? ਹੂੰ
ਤੁਹਾਨੂੰ ਸ਼ਾਇਦ ਸੁਣ ਕੇ ਹੈਰਾਨੀ ਹੋਏਗੀ ਕਿ ਪੰਜਾਬ ਜਿਹੜੀ ਇਹ ਖਾਲੜਾ ਜੀ ਤੇ ਮੂਵੀ ਬਣ ਰਹੀ ਸੀ, ਇਹਦੇ ਤੇ ਖਾਲੜਾ ਜੀ ਦੇ ਸਾਥੀਆਂ ਨੇ ਹੀ ਰੋਕ ਲਾਤੀ ਸੀ।
ਨਹੀਂ ਫਿਰ
ਇਹ ਮੁੜ ਕੇ ਰਵੀ ਤ੍ਰੇਹਨ ਜੀ ਜਿਹੜੇ ਉਹਦੇ ਡਾਇਰੈਕਟਰ ਨੇ, ਉਹ ਉਹ ਇੱਥੇ ਹਯਾਤ ਹੋਟਲ 'ਚ ਆਏ। ਮੈਂ ਖੁਦ ਉਸ ਮੀਟਿੰਗ ਦੇ ਵਿੱਚ ਸ਼ਾਮਲ ਸੀ, ਜਦੋਂ ਫਿਰ ਅਸੀਂ ਉਹਨਾਂ ਨੂੰ ਰਿਕੁਐਸਟ ਕਰਕੇ ਸਾਰੇ ਵਿਰੋਧ ਕਰਨ ਵਾਲੇ ਬੰਦਿਆਂ ਨੂੰ ਰੋਕਿਆ ਵੀ ਯਾਰ, ਜੇ ਕੋਈ ਬੰਦਾ ਸਾਡੇ ਕੌਮੀ ਨਾਇਕ ਤੇ ਗੱਲ ਕਰ ਰਿਹਾ ਤੇ ਉਹਨੂੰ ਐਪਰੀਸ਼ੀਏਟ ਕਰੋ, ਉਹਨੂੰ ਪ੍ਰਮੋਟ ਕਰੋ।
ਹੂੰ
ਤੇ ਮੈਂ ਸਮਝਦਾ ਕਿ ਇਹ ਉਮੀਦ ਤੁਸੀਂ ਵੀ ਰੱਖੋਗੇ ਵੀ ਜੇ ਅਸੀਂ ਜੂਨ ਚੁਰਾਸੀ ਦੇ ਦੁਖਾਂਤ ਦੀ ਗੱਲ ਕਰ ਰਹੇ ਹਾਂ ਵੀ ਦਰਬਾਰ ਸਾਹਿਬ ਦੇ ਉੱਤੇ ਉਦੋਂ ਗਲਤ ਹੋਇਆ, ਸਾਡੇ ਇੰਨੇ ਮੁਕੱਦਸ ਸਥਾਨ ਦੇ ਉੱਤੇ ਸਮੇਂ ਦੀ ਇੰਦਰਾ ਸਰਕਾਰ ਨੇ ਹਮਲਾ ਕਰਕੇ ਗਲਤੀ ਕੀਤੀ, ਬੱਜਰ ਗੁਨਾਹ ਕੀਤਾ ਔਰ ਉਹਦੇ ਖਮਿਆਜੇ ਵੀ ਭੁਗਤਣੇ ਪਏ ਉਹਨਾਂ ਨੂੰ, ਵੀ ਜੇ ਅਸੀਂ ਉਹਦੀ ਗੱਲ ਕਰ ਰਹੇ ਹਾਂ ਤੇ ਕਿਤੇ ਨਾ ਕਿਤੇ ਤੁਸੀਂ ਉਮੀਦ ਰੱਖਦੇ ਹੋ ਪੰਥਕ ਜਥੇਬੰਦੀਆਂ ਤੋਂ ਜਾਂ ਸਾਡੀ ਕੌਮ ਤੋਂ ਕਿ ਤੁਹਾਡੀ ਇਸ ਗੱਲ ਨੂੰ ਐਪਰੀਸ਼ੀਏਟ ਕੀਤਾ ਜਾਏ?
ਹੂੰ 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 ਨਹੀਂ ਕਰਨਗੇ।
ਨਹੀਂ ਕਰਨਗੇ? ਕਿਉਂ, ਤੁਸੀਂ ਉਮੀਦ ਨਹੀਂ ਰੱਖਦੇ ਉਹਨਾਂ ਤੋਂ?
ਨਹੀਂ, ਮੈਂ ਨਹੀਂ ਰੱਖਦਾ, ਕਿਉਂਕਿ ਮੈਂ ਜੋ ਵੇਖਿਆ ਜੋ ਮੈਂ ਪੜ੍ਹਦਾ,
ਮੈਂ ਸਮਝਦਾ ਤੇ ਮੈਂ ਤੇ ਅਪੀਲ ਕਰਾਂਗਾ ਵੀ ਤੁਹਾਡੇ ਇਸ ਕਾਰਜ ਦੀ ਐਪਰੀਸ਼ੀਏਸ਼ਨ ਹੋਣੀ ਚਾਹੀਦੀ ਹੈ।
ਮੈਂ ਤੇ ਕਹਿਣਾ ਜਿਹੜਾ ਮੈਂ ਕਹਿਣਾ ਕਿ ਚੀਜ਼ ਦੀ ਜਿਹੜੀ ਐਪਰੀਸ਼ੀਏਸ਼ਨ ਕਰੋ ਤੁਸੀਂ, ਉਹਦੀ ਵਾਹ ਵਾਹ ਕਰੋ, ਪਰ ਕਰੋ ਨਾ ਗੱਲਾਂ 'ਚ ਨਹੀਂ।
ਹਾਂ, ਹੂੰ ਹੂੰ ਬਿਲਕੁਲ ਠੀਕ,
ਇਹ ਨਹੀਂ ਕਿ ਨੀਂਹ ਪੱਥਰ ਰੱਖ ਕੇ ਚੱਲ ਕਿਤੇ ਸੜਕ ਮਗਰੋਂ ਬਣੀ ਨਹੀਂ।
ਹੂੰ ਬਿਲਕੁਲ ਠੀਕ ਹੈ,
ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਹਨਾ? ਤੇ ਆਪਾਂ ਉਹ ਗੱਲਾਂ ਤੱਕ ਨਾ ਨਾ ਰੱਖੀਏ, ਉਹ ਚੀਜ਼ ਨੂੰ ਐਪਰੀਸ਼ੀਏਟ ਵੀ ਕਰੀਏ।
ਬਿਲਕੁਲ ਠੀਕ ਹੈ। ਹਾਂ,
ਇੱਥੇ ਤਾਂ ਭਾਜੀ ਪਰਮਿਸ਼ਨ ਲੈਣ ਜਾਈਏ ਤਾਂ ਪਰਮਿਸ਼ਨ ਨਹੀਂ ਦਿੰਦੇ, ਤੁਸੀਂ ਗੱਲ ਐਪਰੀਸ਼ੀਏਸ਼ਨ ਦੀ ਕਰਨ ਡਏ ਹੋ।
ਆ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵਾ ਵੀ ਇਸ ਕਾਰਜਾਂ ਦੇ ਵਿੱਚ ਵਿਰੋਧ ਹੁੰਦੇ ਨੇ?
ਮੈਂ ਬਹੁਤ ਬਹੁਤ ਹੁੰਦੇ ਨੇ।
ਹਾਂਜੀ, ਵੀ ਅਸਲ 'ਚ ਵਿੱਚ ਸਾਡੀ ਕੌਮ ਦਾ ਇਤਿਹਾਸ ਐਡਾ ਮਾਣ ਮੱਤਾ ਵੀ ਉਹਦੇ ਉੱਤੇ ਜੇ ਕੋਈ ਮੂਵੀਜ਼ ਬਣਾ ਬਣਨ ਲੱਗਣ ਜਾਂ ਕਿਤੇ ਸੀਰੀਅਲ ਬਣਨ ਲੱਗਣ ਤੇ ਮੈਂ ਸਮਝਦਾ ਵੀ ਬਹੁਤ ਵੱਡੇ ਪੱਧਰ ਤੇ ਆ।
ਚਲੋ ਮੈਂ ਤੁਹਾਨੂੰ ਇੱਕ ਗੱਲ ਸੁੱਟ ਪਾਉਂਦਾ,
ਹਾਂਜੀ,
ਅਲੈਗਜ਼ੈਂਡਰਾ ਜਿਹਨੂੰ ਸਿਕੰਦਰ ਕਹਿੰਦੇ ਆਪਾਂ, ਅਲੈਗਜ਼ੈਂਡਰ ਹੈ ਨਾ,
ਹਾਂ, ਬਿਲਕੁਲ।
ਉਹਦੀਆਂ ਮੂਵੀਆਂ ਵੇਖੋ। ਚਲੋ ਹਜੇ ਕੁਛ ਸੋਰਸ ਕਹਿੰਦੇ ਨੇ ਹੈ ਜਾਂ ਨਹੀਂ ਹੈ, ਹੈ ਨਾ?
ਹੂੰ
ਚਲੋ ਉਸ ਤੋਂ ਬਾਅਦ ਆਪਾਂ ਆ ਜਾਂਦੇ ਹਾਂ ਯੂਰਪ ਦੇ ਸਪਾਰਟਨ,
ਸਪਾਰਟਨਸ ਦੀ, ਵਾਹ, ਤਿੰਨ ਸੌ ਉਹਦੀ ਮੂਵੀ ਕਿਆ।
ਉਹ ਮੂਵੀ ਅੱਜ ਪੂਰੀ ਦੁਨੀਆ ਜਾਣਦੀ ਉਸ ਮੂਵੀ ਨੂੰ, ਹੈ ਨਾ?
ਹਾਂ ਹਾਂ, ਬਿਲਕੁਲ ਠੀਕ। ਹਾਂ,
ਜੇ ਜੇ ਉਸ ਲੈਵਲ 'ਤੇ ਚਮਕੌਰ ਦੀ ਗੜ੍ਹੀ ਨੂੰ ਦਰਸਾਇਆ ਜਾਵੇ, ਮੈਨੂੰ ਨਹੀਂ ਲੱਗਦਾ ਕਿ ਵਰਲਡ ਵਿੱਚ ਆਉਣ ਵਾਲੇ ਕਈ ਕਰੋੜਾਂ ਸਾਲਾਂ ਤੱਕ ਉੱਦਾਂ ਦੀ ਕੋਈ ਮੂਵੀ ਬਣੂਗੀ।
ਹੂੰ ਹੂੰ ਬਿਲਕੁਲ ਠੀਕ, ਇਹ 'ਚ ਕੋਈ ਸ਼ੱਕ ਨਹੀਂ।
ਫਿਰ ਆਪਾਂ ਆਪਣੇ ਇਤਿਹਾਸ ਨੂੰ ਉਸ ਲੈਵਲ ਤੱਕ ਕਿਉਂ ਨਹੀਂ ਖੜਨ ਡਏ? ਆਪਾਂ ਬਾਬੇ ਨਾਨਕ ਦੀ ਕਹੀ ਹੋਈ ਬਾਣੀ ਨੂੰ, ਉਹਦੇ ਕਹੇ ਹੋਏ ਬੋਲਾਂ ਨੂੰ, ਜਾਂ ਜੋ ਜੋ ਕੁਝ ਵੀ ਲਿਖ ਕੇ ਛੱਡ ਕੇ ਗਏ ਨੇ, ਉਹ ਆਪਣੇ ਤੱਕ ਉਸ ਤਾਰੀ 'ਚ ਸੀਮਿਤ ਕਿਉਂ ਕਰ ਲਿਆ ਆਪਾਂ?
ਹੂੰ ਮਤਲਬ ਕੁਝ ਸ਼ੱਕ
ਕਿਉਂ ਸਾਡੇ ਕੋਲ ਸੋਰਸ ਏਡੇ ਨੀਵੇਂ ਘੱਟ ਪੈ ਗਏ ਕਿ ਅਸੀਂ ਉਹ ਬਾਬੇ ਦੀ, ਮੈਨੂੰ ਨਹੀਂ ਲੱਗਦਾ ਕਿ ਪੂਰੇ ਵਰਲਡ ਛੱਡੋ, ਪੂਰੇ ਬ੍ਰਹਿਮੰਡ ਦੇ ਵਿੱਚ ਜੋ ਸਿੱਖੀਜ਼ਮ ਦੇ ਵਿੱਚ ਜੋ ਇਤਿਹਾਸ ਹੈ ਨਾ, ਜੋ ਸ਼ਹਾਦਤਾਂ ਨੇ, ਜੋ ਚੀਜ਼ਾਂ ਨੇ, ਮੈਨੂੰ ਨਹੀਂ ਲੱਗਦਾ ਜੋ ਲਿਟਰੇਚਰ ਆ ਉਹ ਪੂਰੀ ਦੁਨੀਆ 'ਚ ਕਿਤੇ ਹੋਊਗਾ।
ਆ ਬਿਲਕੁਲ ਜੀ। ਮੈਂ ਇੱਕ ਤੇ ਇੱਕ ਇਹਨਾਂ ਦਾ ਜਿਹੜਾ ਤੌਖਲਾ ਤੇ ਰੋਸ ਆ ਕਿ ਮੈਨੂੰ ਨਹੀਂ ਲੱਗਦਾ ਕਿ ਅਗਰ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ, ਜੂਨ ਚੁਰਾਸੀ ਦੀ ਗੱਲ ਕਰਦੇ ਹਾਂ, ਹਿਊਮਨ ਰਾਈਟ ਵਾਇਲੇਸ਼ਨ ਦੇ ਖਿਲਾਫ ਅਸੀਂ ਆਪਣੇ ਗੀਤ ਗਾਉਂਦੇ ਹਾਂ ਤੇ ਸਾਡੇ ਆਪਣੇ ਲੋਕ ਹੀ ਸਾਨੂੰ ਐਪਰੀਸ਼ੀਏਟ ਨਹੀਂ ਕਰਨਗੇ। ਇਹ ਉਲਾਂਭਾ ਲਾਹ ਦੇਣਾ ਜੀ। ਤਮਾਮ ਸਿੱਖ ਕੌਮ ਨਾਲ ਸੰਬੰਧਿਤ ਜਿੰਨੀਆਂ ਵੀ ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਨੇ, ਰਾਜਨੀਤਿਕ ਜਥੇਬੰਦੀਆਂ ਨੇ ਸਾਡੀਆਂ ਪੰਜਾਬ ਦੀਆਂ, ਮੈਂ ਸਮਝਣਾ ਅਗਰ ਉਹ ਸਮਝਦੇ ਆ ਕਿ ਰਮੀ ਰੰਧਾਵਾ ਤੇ ਪ੍ਰਿੰਸ ਰੰਧਾਵਾ ਨੇ ਜੂਨ ਚੁਰਾਸੀ ਸੌਂਗ ਗਾ ਕੇ ਇੱਕ ਟ੍ਰਿਬਿਊਟ ਦਿੱਤਾ ਹੈ ਤਮਾਮ ਉਹਨਾਂ ਸ਼ਹੀਦਾਂ ਨੂੰ ਜਿਹੜੇ ਦਰਬਾਰ ਸਾਹਿਬ ਦੇ ਅੰਦਰ ਸ਼ਹੀਦ ਹੋਏ ਨੇ ਜਾਂ ਉਸ ਦਸ ਸਾਲ ਚੱਲਣ ਵਾਲੇ ਸੰਘਰਸ਼ ਦੇ ਦੌਰਾਨ ਸ਼ਹੀਦ ਹੋਏ ਨੇ, ਤੇ ਉਹਨਾਂ ਨੂੰ ਉਹ ਸ਼ਰਧਾਂਜਲੀ ਦੇਣਾ ਚਾਹੁੰਦੇ ਆ, ਉਹਨਾਂ ਦਾ ਸਤਿਕਾਰ ਕਰਨਾ ਚਾਹੁੰਦੇ ਆ, ਤੇ ਮੈਂ ਸਮਝਣਾ ਕਿ ਇਸ ਗੀਤ ਨੂੰ ਇੰਨਾ ਸ਼ੇਅਰ ਕਰ ਦਿਓ ਕਿ ਹਰੇਕ ਫੋਨ ਦੇ ਉੱਤੇ ਇਹ ਜਿਹੜੀ ਆ ਰਿੰਗਟੋਨ ਲੱਗੀ ਹੋਏ। ਮੈਂ ਚਾਹਾਂਗਾ ਦੋ ਬੋਲ ਇੱਕ ਵਾਰੀ ਗਾ ਕੇ ਦੱਸ ਦਿਓ, ਕਿਉਂਕਿ ਜਿਨ੍ਹਾਂ ਨੇ ਅਜੇ ਗਾਣਾ ਜਿਨ੍ਹਾਂ ਤੱਕ ਨਹੀਂ ਪਹੁੰਚਿਆ ਉਹਨਾਂ ਨੂੰ ਪਤਾ ਲੱਗ ਜੇ ਬੋਲ ਕੀ ਨੇ।
ਹਾਂਜੀ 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 ਹੂੰ
ਜਦ ਜੂਨ ਮਹੀਨਾ ਆਉਂਦਾ ਏ, ਮੇਰੇ ਅੱਗ ਜਿਗਰ ਨੂੰ ਲਾਉਂਦਾ ਏ, ਮੈਨੂੰ ਯਾਦ ਸਤਾਵੇ ਸੰਤਾਂ ਦੀ, ਦਿਲ ਰੋਂਦਾ ਤੇ ਕੁਰਲਾਉਂਦਾ ਏ। ਮੈਂ ਕਿਵੇਂ ਭੁਲਾਵਾਂ ਦਿਲ ਵਿੱਚੋਂ ਉਸ ਖੌਫਨਾਕ ਜੇ ਮੰਜ਼ਰ ਨੂੰ, ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਿਮੰਦਰ ਨੂੰ। ਓ ਮੈਨੂੰ ਯਾਦ ਚੁਰਾਸੀ ਆ ਜਾਂਦਾ ਜਦ ਜਾਵਾਂ ਮੈਂ ਹਰਿਮੰਦਰ ਨੂੰ।
ਵਾਹ, ਬਹੁਤ ਸੋਹਣੇ ਬੋਲ, ਬਹੁਤ ਸੋਹਣੇ ਬੋਲ ਆ।
ਹਾਂਜੀ ਹਾਂਜੀ
ਔਰ ਸੱਚੀ ਮੁੱਚੀ ਜਦੋਂ ਤੁਸੀਂ ਇਹ ਗੀਤ ਮੈਂ ਸੁਣਿਆ ਤੁਹਾਡਾ, ਭਈ ਉਹ ਗੀਤ ਦੇ ਨਾਲ ਉਹ ਸਾਰਾ ਕੁਝ ਆਪਣੇ ਆਪ ਹੀ ਪਿਕਚਰਾਈਜ਼ ਵਿਜ਼ੂਅਲਾਈਜੇਸ਼ਨ ਹੋਈ ਜਾਂਦੀ ਆ ਜ਼ਿਹਨ ਦੇ ਵਿੱਚ, ਕਿਉਂਕਿ ਜੂਨ ਚੁਰਾਸੀ ਜਿਨ੍ਹਾਂ ਨੇ ਅੱਖੀਂ ਵੇਖਿਆ, ਹੱਡੀਂ ਹੰਢਾਇਆ, ਬਹੁਤ ਸਾਰੇ ਲੋਕ ਜਿਉਂਦੇ ਨੇ।
ਹਾਂਜੀ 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 ਹੂੰ ਹਾਂਜੀ
ਔਰ ਮੈਂ I am also one of them, ਕਿਉਂਕਿ ਪਹਿਲੀ ਜੂਨ ਉੱਨੀ ਸੌ ਚੁਰਾਸੀ ਨੂੰ ਮੈਂ ਦਰਬਾਰ ਸਾਹਿਬ ਸੀ।
ਹੂੰ
ਪਰ ਕਿਤੇ ਨਾ ਕਿਤੇ ਹੈ ਨੇ ਕੁਝ ਲੋਕ ਜਿਹੜੇ ਸਿੱਖੀ ਸਰੂਪ 'ਚ ਨੇ, ਸਿੱਖੀ ਪਹਿਰਾਵੇ 'ਚ ਨੇ, ਪਰ ਅਸਲ ਅੰਦਰੋਂ ਉਹ ਸਿੱਖੀ ਦੇ ਵਿਰੋਧੀ ਨੇ।
ਹੂੰ ਨਹੀਂ ਨਹੀਂ
ਉਹ ਨਹੀਂ ਚਾਹੁੰਦੇ ਵੀ ਸਿੱਖੀ ਪ੍ਰਚਾਰਤ ਹੋਵੇ, ਸਿੱਖੀ ਪ੍ਰਮੋਟ ਹੋਵੇ, ਕਿਉਂਕਿ ਅੱਜ ਕੱਲ੍ਹ ਇਹ ਮੀਡੀਆ ਦਾ ਯੁੱਗ ਆ।
ਹਾਂਜੀ। ਹਾਂਜੀ
ਹਾਂਜੀ, ਇਹਦੇ ਤਹਿਤ ਕਿਉਂਕਿ ਕਿਤਾਬਾਂ ਪੜ੍ਹਨ ਵਾਲੇ ਹੁਣ ਬਹੁਤ ਘੱਟ ਰਹਿ ਗਏ ਨੇ।
ਬਹੁਤ ਹਾਂਜੀ
ਹਾਂਜੀ, ਫਿਰ ਵੀ ਮੈਂ ਸਮਝਦਾ ਕਿ ਜਿੰਨੇ ਤੁਸੀਂ ਬਿਜ਼ੀ ਰਹਿੰਦੇ ਹੋ, ਤੁਸੀਂ ਇਤਿਹਾਸ ਵੀ ਪੜ੍ਹਦੇ ਹੋ ਔਰ ਬੜੀ ਅਵੇਅਰ ਹੋ ਤੁਸੀਂ ਆਪਣੇ ਆਉਣ ਵਾਲੇ ਪੀੜ੍ਹੀ ਬਾਰੇ ਬੜੇ ਚਿੰਤਤ ਹੋ।
ਹਾਂਜੀ ਹਾਂਜੀ
ਮੈਂ ਇਸ ਗੱਲ ਦੀ ਅੱਜ ਮੈਨੂੰ ਬੜਾ, ਕਿਉਂਕਿ ਹਾਂ ਤੁਹਾਡੀ ਸ਼ਖਸੀਅਤ ਦਾ ਪੱਖ ਜਿਹੜਾ ਅੱਜ ਮੇਰੇ ਸਾਹਮਣੇ ਅੱਜ ਪਹਿਲੀ ਵਾਰੀ ਖੁੱਲ੍ਹਾ, ਨਹੀਂ ਤੇ ਕਲਾਕਾਰ ਕਲਾਕਾਰਾਂ ਵਰਗੇ ਹੁੰਦੇ ਆ, ਠੀਕ ਆ, ਆਪਣਾ ਪ੍ਰੋਗਰਾਮ ਲਾਇਆ ਤੇ ਘਰ ਨੂੰ।
ਹਾਂਜੀ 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 ਹਾਂਜੀ
ਪਰ ਇਹ ਗੱਲਾਂ ਤੁਹਾਡੀਆਂ ਵਾਕਿਆ ਸ਼ਲਾਘਾਯੋਗ ਨੇ, ਅਸੀਂ ਇਸ ਗੱਲ ਨੂੰ ਐਪਰੀਸ਼ੀਏਟ ਕਰਦੇ ਹਾਂ। ਹੋਰ ਕੋਈ ਗੱਲ ਜਾਂਦੇ ਜਾਂਦੇ ਆਪਾਂ ਕੋਈ ਕਰਨੀ ਚਾਹੀਏ?
ਬਸ ਮੈਂ ਇਹੋ ਕਹਿਣਾ ਚਾਹੂੰਗਾ ਪੱਖੋਕੇ ਸਾਹਿਬ, ਤੁਸੀਂ ਜੋ ਕਰ ਰਹੇ ਹੋ ਬਹੁਤ ਵਧੀਆ।
ਜੀ
ਆਪਾਂ ਜਾਨ ਅਕਾਲ ਪੁਰਖ ਨੂੰ ਦੇਣੀ ਹੈ, ਕਿਸੇ ਇਨਸਾਨ ਨੂੰ ਨਹੀਂ, ਆਪਾਂ ਉਹਦੇ ਲਈ ਕਰਨਾ ਹੈ ਨਾ।
ਬਿਲਕੁਲ ਠੀਕ, ਠੀਕ ਠੀਕ ਹੈ,
ਸੱਚ ਨੂੰ ਸੱਚ ਕਹੋ ਅਤੇ ਹਮੇਸ਼ਾ ਹੀ ਕਹਿੰਦੇ ਕਿ ਵਿਰੋਧਤਾ ਹੀ ਕ੍ਰਾਂਤੀ ਨੂੰ ਜਨਮ ਦਿੰਦੀ ਹੈ।
ਬਿਲਕੁਲ ਠੀਕ।
ਅਤੇ ਮੈਂ ਸਾਰੇ ਪੰਜਾਬੀਆਂ ਨੂੰ ਅਪੀਲ ਕਰਾਂਗਾ, ਮੇਰੀ ਪ੍ਰਿੰਸ ਵੱਲੋਂ ਸਾਰਿਆਂ ਵੱਲੋਂ ਕਿ ਹੱਥ ਜੋੜ ਕੇ ਬੇਨਤੀ ਆ ਕਿ ਪੰਜਾਬ ਨੂੰ ਸਾਂਭ ਲਈਏ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਜਾਂ ਪੰਜਾਬ ਕਿਤਾਬਾਂ 'ਚ ਪੜ੍ਹਿਆ ਜਾਊਗਾ ਜਾਂ ਤਸਵੀਰਾਂ 'ਚ ਵੇਖਿਆ ਜਾਊਗਾ।
ਆਪਣੇ ਬੱਚਿਆਂ ਨੂੰ ਮਾਂ ਬੋਲੀ ਨਾਲ ਜੋੜੋ, ਇਤਿਹਾਸ ਜੋ ਬੀਤ ਚੁੱਕਿਆ ਆ ਜਾਂ ਆਉਣ ਵਾਲਾ ਸਮਾਂ, ਉਹਦੇ ਬਾਰੇ ਜਾਣਕਾਰੀ ਦਿਓ। ਪ੍ਰੋਫੈਸਰਾਂ, ਕਾਲਜਾਂ, ਯੂਨੀਵਰਸਿਟੀਆਂ 'ਤੇ ਆਸ ਨਾ ਰੱਖੋ, ਨਾ ਕਿਸੇ ਲੀਡਰਾਂ 'ਤੇ ਰੱਖੋ, ਕਿਸੇ ਨੇ ਸਾਥ ਨਹੀਂ ਦੇਣਾ। ਪਰਿਵਾਰਾਂ ਨੂੰ ਪਰਿਵਾਰਾਂ ਨੇ ਸਾਂਭਣਾ ਜੇ। ਏਕਤਾ, ਇਕੱਠੇ ਹੋ ਜਾਓ, ਪੰਜਾਬੀ ਹੋ ਜੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ। ਮੈਂ ਇਹੋ ਅਪੀਲ ਕਰਾਂਗਾ। ਮੈਂ ਉਹ ਗਾਇਕ ਨਹੀਂ ਕਿ ਪੈਸੇ ਲੈ ਕੇ ਗਾ ਕੇ ਸਟੇਜਾਂ 'ਤੇ ਘਰ ਚਲ ਜਾਵਾਂ। ਮੈਨੂੰ ਪੰਜਾਬ ਦੀ ਚਿੰਤਾ ਆ, ਹੁਣ ਨਹੀਂ, ਕਾਲਜਾਂ ਯੂਨੀਵਰਸਿਟੀਆਂ ਤੋਂ ਚਿੰਤਾ ਆ। ਇਸ ਕਰਕੇ ਮੈਂ ਇਸ ਚੀਜ਼ ਨੂੰ ਪੜ੍ਹਿਆ ਆ ਜਾਂ ਮੈਂ ਪੜ੍ਹ ਰਿਹਾ ਆ ਕਿ ਮੈਂ ਲੋਕਾਂ ਨੂੰ ਅਵੇਅਰ ਕਰ ਸਕਾਂ। ਜੇ ਮੇਰੇ ਕੋਲ ਸੋਰਸ ਨੇ ਲੋਕਾਂ ਦੇ ਸਾਹਮਣੇ ਰੱਖਣ ਦੇ ਚੀਜ਼ਾਂ, ਜੇ ਮੇਰੇ ਕੋਲ ਸਟੇਜਾਂ ਨੇ ਪੰਜਾਬ ਦੀਆਂ ਜਾਂ ਪੰਜਾਬ ਦੇ ਮੇਰੇ ਕੋਲ ਗੀਤ ਨੇ ਜਾਂ ਬੋਲ ਨੇ, ਮੈਂ ਲੋਕਾਂ ਸਾਹਮਣੇ ਚੀਜ਼ਾਂ ਰੱਖ ਸਕਾਂ ਕਿ ਸਾਡੇ ਲਈ ਆਉਣ ਵਾਲਾ ਸਮਾਂ ਆਹ ਭਿਆਨਕ ਜੇ, ਸੰਭਲ ਜੋ, ਨਹੀਂ ਤੇ ਆਉਣ ਵਾਲਾ ਸਮਾਂ ਤੁਹਾਨੂੰ ਖੁਦ ਦੱਸ ਦੂਗਾ। ਕਿਉਂਕਿ ਕਹਿੰਦੇ ਜਿਹੜਾ ਇਨਸਾਨ ਕਦੀ ਸਮਝਦਾ ਨਹੀਂ ਜਾਂ ਜਿਹੜੀਆਂ ਕੌਮਾਂ ਕਦੀ ਸਮਝਦੀਆਂ ਨਹੀਂ, ਆਪਣੇ ਸੱਭਿਆਚਾਰ ਜਾਂ ਵਿਰਸਾ ਨਹੀਂ ਸਮਝਦੀਆਂ, ਉਹਨਾਂ ਨੂੰ ਫਿਰ ਸਮਾਂ ਸਮਝਾਉਂਦਾ, ਫਿਰ ਹੋਰ ਕੋਈ ਨਹੀਂ ਸਮਝਾ ਸਕਦਾ।
ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਕਿ ਤੁਸੀਂ ਰਮੀ ਰੰਧਾਵਾ ਜੀ ਤੇ ਪ੍ਰਿੰਸ ਰੰਧਾਵਾ ਦੀਆਂ ਗੱਲਾਂ ਬਾਤਾਂ ਸੁਣੀਆਂ ਨੇ, ਔਰ ਸੱਚਮੁੱਚ ਮੈਂ ਵੀ ਬਹੁਤ ਪ੍ਰਭਾਵਿਤ ਹੋਇਆ ਕਿ ਜਿਵੇਂ ਰਮੀ ਰੰਧਾਵਾ ਜੀ ਨੇ ਦੱਸਿਆ ਕਿ ਉਹ ਇਤਿਹਾਸ ਪੜ੍ਹਦੇ ਨੇ, ਕਿਤੇ ਨਾ ਕਿਤੇ ਪੰਜਾਬ ਦੇ ਭਵਿੱਖ ਬਾਰੇ ਅੰਦਰ ਇੱਕ ਦਰਦ ਰੱਖਦੇ ਨੇ ਔਰ ਇੱਕ ਫਿਕਰ ਆ ਉਹਨਾਂ ਨੂੰ ਵੀ ਪੰਜਾਬ ਦਾ ਭਵਿੱਖ ਕੀ ਹੋਊਗਾ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣੇ ਆ। ਇਹ ਜਿਹੜੀ ਇਹਨਾਂ ਨੇ ਕੋਸ਼ਿਸ਼ ਕੀਤੀ ਆ ਪੰਜਾਬੀਆਂ ਨੂੰ ਅਵੇਅਰ ਕਰਨ ਦੀ, ਉਹਨਾਂ ਨੂੰ ਇੱਕ ਹਲੂਣਾ ਦਿੱਤਾ ਜੂਨ ਉੱਨੀ ਸੌ ਚੁਰਾਸੀ ਦੇ ਇਸ ਖੂਬਸੂਰਤ ਗੀਤ ਰਾਹੀਂ। ਇਹਨੂੰ ਸਿਰਫ ਇੱਕ ਗੀਤ ਨਾ ਸਮਝਿਓ, ਇਹ ਇੱਕ ਸੁਨੇਹਾ ਜੇ, ਇੱਕ ਜੋਸ਼ ਜਜ਼ਬੇ ਦੇ ਨਾਲ ਦਿੱਤਾ ਹੋਇਆ ਇੱਕ ਐਸਾ ਹਲੂਣਾ ਹੈ। ਇਹਨੂੰ ਪ੍ਰਵਾਨ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ N R I today ਵੱਲੋਂ ਮੈਂ ਤਮਾਮ ਦੁਨੀਆ 'ਚ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਾਂਗਾ ਕਿ ਇਹ ਖੂਬਸੂਰਤ ਗੀਤ ਤੁਹਾਡੇ ਮੋਬਾਈਲ ਦੇ ਵਿੱਚ ਰਿੰਗਟੋਨ ਦੇ ਵਿੱਚੋਂ ਵੱਜਣਾ ਚਾਹੀਦਾ। ਇਹਨੂੰ ਵੱਧ ਤੋਂ ਵੱਧ ਸੁਣੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਧੰਨਵਾਦ ਜੀ, ਬਹੁਤ ਮਿਹਰਬਾਨੀ। ਹੁਣ ਤੁਹਾਡੇ ਕੋਲ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।